ਹੀ ਮਰਨ ਹੈਂ, ਮੱਝ ਸੂਈ ਹੁਣ ਡਿਆ ਈ ਖਪਣ। ਉਦਾਂ ਆਵਾਜ਼ ਮਾਰ ਲੈਣੀ, ਲਾਡੀ ਆਇਆ ਓਏ ਆਇਆ ਹੈਂ। ਹੁਣ ਮਰ ਜੇ ਕਿਆ ਪੈਲੀ ਠੇਕੇ ਤੇ ਦੇ, ਨਜ਼ਾਰੇ ਲੈ। ਹੁਣ ਲਿੱਬੜ ਸਾਰਾ ਹੀ। ਮੱਝ ਕਾਹਦੀ ਸੂਪੀ, ਹੁਣ ਸਮਝ ਲਾ ਵੀ ਇਹਨੂੰ ਵਕਤ ਪੈ ਗਿਆ, ਮਹਿੰਗਾ ਗਿਆ ਨਿਕਲ। ਤੇ ਹੁਣ ਇਹ ਆਪ ਹੀ ਮਰਨ ਡਿਆ ਈ ਉਹ, ਕਦੀ ਤੂੜੀ ਸੁੱਟ ਥੱਲੇ ਤੇ ਕਦੀ ਕੁਛ ਸੁੱਟ। ਹੁਣ ਸ਼ਰਮਿੰਦਾ ਆਵਾਜ਼ ਵੀ ਨਹੀਂ ਨਾ ਮਾਰਨ ਜੋਗਾ, ਕਿਹੜੇ ਮੂੰਹ ਨਾਲ ਮਾਰੂਗਾ? ਐਵੇਂ ਬੋਲੀ ਜਾਂਦਾ। ਜਦੋਂ ਮੈਂ ਭਜਾਉਣਾ ਬੰਦਾ ਤੇ ਮੈਂ ਭਜਾ ਹੀ ਦੇਣਾ। ਮੈਂ ਵੀ ਕਸਮ ਖਾਧੀ ਆ ਵੀ ਬੰਦਾ ਨਹੀਂ ਰਹਿਣ ਦਿੰਦਾ। ਕਿਉਂ 8 ਕਿੱਲਿਆਂ ਦਾ ਟੱਕ ਮੈਂ ਵੀ ਵਾਹੁਣਾ ਹੀ ਵਾਹੁਣਾ ਇੱਕ ਵਾਰ। ਅੱਗੇ ਚੰਗਾ ਭਲਾ ਦਿੰਦਾ ਹੁੰਦਾ ਸੀ, ਹੁਣ ਪਤਾ ਨਹੀਂ ਇਹਨੂੰ ਕੀ ਲੜਿਆ, ਕਿਸੇ ਬੰਦੇ ਨੇ ਸਲਾਹ ਦੇਤੀ ਵੀ ਤੂੰ ਆਪ ਵਾਹ ਪੈਲੀ।
ਲੈ ਇੱਥੇ ਕੀ ਕਰਨ ਡੇ, ਇਕੱਲੇ ਹੀ ਗੱਲਾਂ ਕਰੀ ਜਾਣ ਡੇ ਹੋ?
ਉਹ ਵੇਖਣ ਡਿਆ।
ਹਾਂ,
ਮੱਝ ਸੂਈ ਉਹ ਤੇ ਹੁਣ ਆਪ ਹੀ ਡਿਆ ਹੀ ਮਰਨ, ਨਹੀਂ ਤੇ ਝੱਟ ਆਵਾਜ਼ ਮਾਰ ਲੈਣੀ ਸੀ ਉਹਨੇ।
ਆਹੋ, ਇਹੋ ਜਿਹੇ ਏਦਾਂ ਹੀ ਲੋਕ ਹੁੰਦੇ ਆ।
ਹੁਣ ਕਦੀ ਤੂੜੀ ਸੁੱਟ, ਕਦੀ ਕੁਛ ਕਰ, ਕਦੀ ਗੁੜ ਉਹਦੇ ਮੂੰਹ 'ਚ ਦੇ, ਨਹੀਂ ਤਾਂ ਕਹਿਣਾ ਸੀ ਲਾਡੀ ਭੱਜਿਆ, ਉਹ ਲਾਡੀ ਭੱਜਿਆ।
ਨਹੀਂ ਆਂਢ ਗੁਆਂਢ। ਹਾਂ ਹਾਂ,
ਹੈਂ, ਤੇ ਬੋਲੀ ਪੀਣ ਨੂੰ ਐਡਾ ਕੌਲਾ ਫੜਿਆ ਹੁੰਦਾ ਸੀ।
ਆਹੋ, ਇਹੋ ਜਿਹੇ ਏਦਾਂ ਹੀ ਰੋਖ ਆਉਂਦੇ ਹੁੰਦੇ ਆ।
ਹੈਂ,
ਹੋਰ ਹੁਣ ਉਹ ਇਕੱਲਾ ਫਾਹੇ ਮਿਲਿਆ ਬੰਦਾ, ਹਰੇ ਚਲ ਗਿਆ ਵਾ।
ਉਹਨੂੰ ਸਾਈਕਲ ਦਾ ਲਾਰਾ ਲਾਇਆ ਹੀ, ਉਹ ਸਾਈਕਲ ਅਜੇ ਤੱਕ ਨਹੀਂ ਦਿੱਤਾ ਉਹਨੂੰ। ਉਹ ਵਿਚਾਰਾ ਸੁਪਨੇ ਵੇਂਹਦਾ ਰਹਿੰਦਾ ਮੈਨੂੰ ਜਾਪਦਾ। ਤੁਰ ਕੇ ਉਹਨੇ ਜਾਣਾ ਕਿੱਥੇ ਤੇ ਤੁਰ ਕੇ ਆਉਣਾ, ਰੋਟੀ ਕਮਾਉਣੀ ਵੀ ਕਿਹੜੀ ਸੌਖੀ ਆ।
ਚੱਲ ਅਸੀਂ ਕੀ ਲੈਣਾ। ਚਾਚੀ ਵੇਖ ਲਾ ਕਿੱਡੀ ਉਹਦੀ ਹੈ ਕਰਦੀ, ਹੁਣ ਕਿਤੇ ਗੱਲ ਨਹੀਂ ਉਹਨੂੰ ਆਈ ਹੈ।
ਗੱਲ ਕਿੱਥੋਂ ਆਉਣੀ?
ਇੰਨਾ ਬੋਲਦੀ ਬੁਲਾਰਾ ਕਰਦੀ, ਮੁੜ ਕੇ ਗੱਲ ਨਾ ਆਵੇ ਉਹਨੂੰ ਹੈ।
ਗੱਲ ਤੂੰ ਕਰਨ ਦਿੰਦੀ ਆ ਵੈਸੇ, ਤੂੰ ਵੀ ਬੜੀ ਤੇਜ਼ ਆ, ਗੱਲ ਕਰਨ ਦਿੰਦੀ ਆ।
ਝੂਠੇ ਹੀ ਐਵੇਂ। ਨਹੀਂ, ਗੱਲ ਮੈਂ ਕੀ ਕਰਨ ਦੇਣੀ, ਜਦੋਂ ਝੂਠਾ ਅਗਲੇ ਦਾ ਨਾਂ ਲਾਉਣਾ, ਅਗਲੇ ਨੂੰ ਅੱਗ ਨਹੀਂ ਲੱਗ ਜਾਂਦੀ ਵੀ ਅਗਲੇ ਦਾ ਝੂਠਾ ਹੀ ਨਾਂ ਲਾਈ ਜਾਣਾ। ਕਦੀ ਭਈਆ ਭਜਾਤਾ ਤੇ ਕਦੀ ਬੰਦਾ ਭਜਾਤਾ। ਰੋਟੀ ਆਪ ਨਹੀਂ ਪਕਾ ਕੇ ਕਿਤੇ ਖਵਾਲਦੀ ਕਿਤੇ,
ਨਹੀਂ, ਰੋਟੀ ਤੋਂ ਤਾਂ ਇਸ ਵਾਕਿਆ ਸਹੀ ਗੱਲ ਹੀ।
ਨਾ ਕਿਤੇ ਚਾਹ ਨਾ ਕਿਤੇ ਰੋਟੀ। ਤੇ ਬਈ ਆਹੋ, ਕੀ ਪਤਾ ਪੈਸਾ ਵੀ ਦਿੰਦੇ ਆ ਕਿ ਨਹੀਂ ਦਿੰਦੇ।
ਤੇ ਭਈਏ ਭੱਜਣੇ ਹੀ ਆ।
ਆਂਦੇ ਅਸੀਂ ਪੈਸੇ ਦਿੰਨੇ, ਪੈਸੇ ਦਿੰਨੇ, ਕੀ ਪਤਾ ਦਿੰਦੇ ਆ ਕਿ ਨਹੀਂ ਦਿੰਦੇ। ਚੰਗਾ ਹੁਣ ਨਾ ਫਾਇਲ
ਨਹੀਂ ਭਈਆ, ਹੁਣ ਮੈਂ ਤੈਨੂੰ ਇੱਕ ਗੱਲ ਦੱਸਾਂ, ਹੁਣ ਇਹਨਾਂ ਨਾਂ ਲਾਇਆ ਨਾ, ਹੁਣ ਬੰਦਾ ਨਹੀਂ ਇਹਨਾਂ ਨਾਲ ਰਹਿਣ ਦੇਣਾ।
ਐਵੇਂ ਐਵੇਂ ਵੈਰ ਨਹੀਂ ਲਈਦਾ ਹੁੰਦਾ, ਗਵਾਂਢ ਮੱਥਾ ਵਾ, ਕਿਸੇ ਵੇਲੇ ਲੋੜ ਹੀ ਪੈ ਜਾਂਦੀ ਗਲੀ ਦੇ ਤੇ।
ਨਹੀਂ, ਇਹ ਮੈਂ ਤੈਨੂੰ ਵੀ ਕਹਿ ਤਾ ਜੀ, ਉਹਨੂੰ ਮੈਨੂੰ ਭਾਵੇਂ ਆਪ ਨਾ 10,000 ਰੁਪਈਆ ਦੇਣਾ ਪਵੇ।
ਉਹ ਗਲੀ ਦੇ ਤੇ ਕੱਖ ਦੀ ਵੀ ਲੋੜ ਪੈ ਜਾਂਦੀ, ਕੋਈ ਗੱਲ ਨਹੀਂ। ਹੁਣ ਸ਼ਰਮਿੰਦਿਆਂ ਨੇ ਆਵਾਜ਼ ਵੀ ਨਹੀਂ ਉਹ ਮਾਰੀ, ਹੁਣ ਦੋ ਫਾਹੇ ਲੱਗਾ ਹੀ ਇਕੱਲਾ। ਓਦਾਂ ਕਰਨਾ ਸੀ, ਲਾਡੀ ਆ ਓਏ ਆ ਈ ਓਏ ਭੱਜ ਕੇ ਆ ਕੰਮ ਕਰਾਈ।
ਜਿੱਦਣ ਬੰਦਾ ਨੱਠ ਗਿਆ ਨਾ ਤੇ ਇਹਨੇ ਲੱਗੇ ਲਗਾਏ ਝੋਨੇ ਕਹਿ ਦੇਣਾ ਈ ਲਾਡੀ ਲਾ ਲਾ ਪਾਣੀ। ਇਹ ਮੈਂ ਤੈਨੂੰ ਦੱਸਦਾ, ਗੋਡਿਆਂ ਤੇ ਤੁਰੇ ਜਾਣੇ।
ਚਲ ਅਸੀਂ ਕੀ ਕਰਨੇ ਇਹਨਾਂ ਦੇ ਝੋਨੇ, ਮਹਾਰਾਜ ਕਰੇ ਇਹਨਾਂ ਦੇ ਸਾਡੇ ਆਪਣਾ ਬਥੇਰਾ ਹੋ ਜੇ, ਅਸੀਂ ਇਹਨਾਂ ਦੇ ਝੋਨੇ ਕੀ ਕਰਨੇ। ਏਦਾਂ ਨਹੀਂ ਸੋਚੀਦਾ ਹੁੰਦਾ, ਗਲਤ ਨਹੀਂ ਕਿਸੇ ਬਾਰੇ ਸੋਚੀਦਾ ਹੁੰਦਾ, ਬਾਬੇ ਦਾ ਨਾਂ ਲਈਦਾ ਹੁੰਦਾ।
ਚਲੋ ਨਹੀਂ, ਮੈਂ ਸੋਚਦਾ ਤੇ ਨਹੀਂ, ਪਰ
ਆਹ ਚੱਲ ਹੋਰ ਹੁਣ ਨਾ ਇਹਨੇ ਕਰਨਾ ਸੀ ਮਜ਼ੇ ਨਾਲ, ਫਾਹੇ ਤੈਨੂੰ ਲਾਉਣਾ ਸੀ ਤੇ ਕੌਲੇ ਭਰ ਭਰ ਕੇ ਦੁੱਧ ਦੇ ਪੀਣੇ ਸੀ ਤੇ ਬੋਲੀਆਂ ਦੇ ਖਾਣੇ ਸੀ, ਹੈਂ, ਦੋਵਾਂ ਜੀਆਂ ਨੇ, ਤੇ ਆਵਾਜ਼ਾਂ ਤੈਨੂੰ ਮਾਰਨੀਆਂ ਸੀ, ਆਈ ਲਾਡੀ ਐਂ ਕਰੀ, ਲਾਡੀ ਆ ਏਦਾਂ ਕਰੀ।
ਹੂੰ
ਤੇ ਹੁਣ ਫਾਹੇ ਮਿਲਿਆ ਈ, ਰਹਿਣ ਦੇ, ਲੱਗਾ ਰਹਿਣ ਦੇ ਇਹੋ ਜਿਹਾ।
ਹੂੰ ਲੱਗਾ ਰਹਿੰਦੇ, ਮੈਂ ਕਿਹੜਾ ਉਹਦੇ ਜਾਣ ਲੱਗਾ ਵਾਂ।
ਆਹੋ, ਹੁਣ ਸ਼ਰਮਿੰਦਿਆਂ ਨੇ ਆਵਾਜ਼ ਵੀ ਨਹੀਂ ਮਾਰਨੀ ਦੋਵਾਂ ਜੀਆਂ ਨੇ।
ਆਹ ਦਫਾ ਹੋਣ।
ਆਹੋ, ਨਹੀਂ ਤੇ ਓਦਾਂ ਭੱਜ ਕੇ ਚਾਚੀ ਆਈ, ਰਿੰਪੀ ਆ ਕੰਮ ਕਰਾ ਜੀ, ਨੀ ਆਈ ਆਈ ਲਾਡੀ ਆਈ ਆ ਕਰੀ। ਹੁਣ ਬੈਠੇ ਰਹਿਣ, ਵੇਂਦੇ ਰਹਿਣ ਮੂੰਹ ਚੁੱਕ ਚੁੱਕ ਕੇ। ਚੱਲ ਆ ਜਾਗਾ, ਅਸੀਂ ਕੀ ਲੈਣਾ, ਆ ਘੁੱਟ ਚਾਹ ਪੀਏ ਬਣਾਈਏ।
ਚਲੋ ਚਲੋ, ਇਹਨੂੰ ਭੋਲੀ ਨੂੰ ਕੀ ਪਤਾ ਵੀ ਮੈਂ ਕੀ ਕਰਦਾ ਫਿਰਨ ਡਿਆ, ਕਿਹੜੀ ਜੁਗਤ ਲਾਉਂਦਾ ਫਿਰਦਾ ਵਾਂ। ਇਹ ਤੇ ਪਤਾ ਲੱਗੂ ਜਿੱਦਣ ਅਰਜਨ ਵਗੂ, ਫੇਰ ਇਹਨੂੰ ਪਤਾ ਲੱਗੂਗਾ ਵੀ ਇਹ ਵਾਕਿਆ ਕੋਈ ਬੰਦਾ ਹੈ।
ਤੇਰੇ ਲਾਗੇ ਨਾ ਬੰਦਾ ਇਹਨੂੰ ਹੁਣ। ਬਹਿ ਜਾ ਭਰਾਵਾ, ਤੂੰ ਵੀ ਭੁੜਕੀ ਜੰਨਾ। ਹਾਂ, ਆ ਗਈ ਆ।
ਮੈਂ ਕਿਹਾ ਅੱਜ ਬੜਾ ਜ਼ੋਰ ਲੱਗਣ ਡਿਆ ਤੁਹਾਡਾ, ਮੈਨੂੰ ਤਾਂ ਹਾਸਾ ਹੀ ਬੜਾ ਆਉਣ ਡਿਆ ਵੇਖ ਵੇਖ ਕੇ।
ਹਾਂ,
ਮੈਂ ਉੱਥੋਂ ਵੇਂਦੀ ਆਈ ਆ, ਜ਼ੋਰ ਬੜਾ ਲੱਗਣ ਡਿਆ ਇੱਧਰ।
ਸਾਫ ਸਫਾਈਆ ਹੋਣ ਡਿਆ।
ਤੇ ਵਧੀਆ ਵਾ, ਸ਼ੁਕਰ ਵਾ ਦੁੱਧ ਆਇਆ ਘਰ।
ਉਹ ਤੇ ਮੈਂ ਰੱਬ ਦਾ ਸ਼ੁਕਰ ਕਰਦਾ, ਵਧੀਆ ਹੋ ਗਿਆ, ਪਰ ਮੇਰੇ ਕੋਲ ਲੱਕੋ ਤਾਂ ਠਾਂ ਨਹੀਂ ਹੋਇਆ ਜਾਂਦਾ। ਮੈਂ ਤੈਨੂੰ ਕਿੰਨੀ ਵਾਰ ਆਖਿਆ ਵੀ ਉਹਨੂੰ ਪੱਕਾ ਹੀ ਰੱਖ ਲਈਏ ਮਹਿੰਗੇ ਨੂੰ। ਹੁਣ ਉਹ ਸਵੇਰ ਦਾ ਆਇਆ ਸੀ, ਪੱਠੇ ਵੱਢ ਕੇ ਪਾ ਕੇ ਕੁਤਰ ਕੇ ਚਲ ਗਿਆ। ਚਲ
ਹੁਣ ਤੇ ਮਹਿੰਗਾ 2 ਦਿਨ ਹੋ ਗਏ ਆਇਆ ਵਾ ਤੇ ਪੱਕਾ ਰੱਖ ਲੈਣਾ।
ਹਾਂ,
ਜਿੱਦਾਂ ਹੁਣ ਰਾਮੂ ਚਲ ਗਿਆ ਸੀ, ਜੇ ਮਹਿੰਗਾ ਵੀ ਹਲੇ ਨਾ ਟੱਕਰਦਾ 2-4 ਦਿਨ ਤੇ ਤੁਹਾਨੂੰ ਫੇਰ ਵੀ ਕੱਲਿਆਂ ਨੂੰ ਕਰਨਾ ਪੈਣਾ ਸੀ ਸਭ ਕੁਛ। ਅਜੇ ਫਿਰ ਮਹਿੰਗੇ ਨੇ ਤੁਹਾਡਾ ਇੰਨਾ ਹੱਥ ਵਟਾਤਾ ਵਾ, ਅਜੇ ਵੀ ਤੁਸੀਂ ਆਖੀ ਜਾਂਦੇ ਮਹਿੰਗੇ ਨੂੰ ਪੱਕਾ ਰੱਖ ਲਈਏ, ਪੱਕਾ ਰੱਖ ਲਈਏ।
ਉਹ ਪੱਕਾ ਰੱਖਿਆ ਹੁੰਦਾ ਤੇ ਸਾਰਾ ਸਾਂਭ ਸੰਭਾਲ ਉਹਨੇ ਹੀ ਕਰਨੀ ਸੀ ਮੱਝ ਦੀ।
ਤੇ ਮੱਝਾਂ ਰੋਜ਼ ਸੂਣੀਆਂ ਵਾ, ਹੁਣ ਦੀ ਸੂਈ ਸਾਲ ਡੇਢ ਸਾਲ ਨੂੰ ਸੂਣੀ ਆ। ਇੱਕ ਦਿਨ ਜੇ ਤੁਸੀਂ ਕੰਮ ਕਰ ਲਿਆ ਵਾ ਤਾਂ ਤੁਹਾਡੇ ਫੁੱਲ ਨੀ ਗੇ ਲੱਥ ਗਏ।
ਅੱਛਾ, ਪੱਕਾ ਨਹੀਂ ਉਹਨੂੰ ਮੈਂ ਰੱਖਿਆ ਰਹਿਣ ਦੇਣਾ।
ਤੇ ਪੱਕਾ ਕੀ ਕਰਨ ਨੂੰ ਰੱਖਣਾ ਵਾ?
ਉਧਰੋਂ ਤੇ ਇੱਕ ਉਹ ਸ਼ਰੀਕ ਬਣਿਆ ਮੇਰਾ ਤੇ ਇੱਕ ਤੂੰ ਸ਼ਰੀਕਣੀ ਬਣ ਗਈ ਆ।
ਲੈ ਦੱਸ,
ਉਹ ਭਜਾਉਣ ਨੂੰ ਫਿਰਦਾ, ਤੂੰ ਪੱਕਾ ਰੱਖਣ ਨੂੰ ਨਹੀਂ ਫਿਰਦੀ।
ਹਾਏ ਰੱਬਾ, ਉਹਨੇ ਹੁਣ ਤੇ ਇੱਕ ਟਾਈਮ ਰੋਟੀ ਖਾ ਗਿਆ ਵਾ, 8-8 ਰੋਟੀਆਂ ਖਾਂਦਾ ਹੀ ਉਹ।
ਤੇ ਫਿਰ ਕੀ ਖਾਂਦਾ? ਤੇ ਆਪਣੇ ਢਿੱਡ 'ਚ ਹੀ ਪਾਉਂਦਾ ਨਾ, ਸੁੱਟਦਾ ਤੇ ਨਹੀਂ ਨਾ।
ਤੇ 2 ਟਾਈਮ ਪਕਾਉਣੀਆਂ ਪਿਆ ਕਰਨੀਆਂ, ਰਾਤ ਨੂੰ ਫੇਰ ਉਹਨੇ ਖਾ ਕੇ ਜਾਇਆ ਕਰਨਾ ਵਾ।
ਤੇ ਪਕਾ ਲਈ। ਹਾਂ,
ਤੇ ਤੁਹਾਡਾ ਕੰਮ ਤੇ ਹੋ ਗਿਆ ਸੂਤਰ, ਤੇ ਮੈਨੂੰ ਡਬਲ ਕੰਮ ਦੇ ਦਿਓ।
ਤੇਰਾ ਡਬਲ ਕਿੱਦਾਂ ਹੋ ਗਿਆ? ਭਾਂਡੇ ਸਿਰਫ ਰੋਟੀ ਪਕਾਉਣੀ ਆ ਨਾ, ਹੈ?
ਆਹ ਮੈਂ ਤੁਹਾਨੂੰ ਉਦਣ
ਭਾਂਡੇ ਤੇ ਉਹੀ ਆ ਨਾ ਆਪਣੇ, ਉਹੀ ਦੋਵਾਂ ਜੀਆਂ ਦੇ ਧੋਣੇ, ਉਹ ਆਪਣੇ ਧੋ ਕੇ ਆਪੇ ਰੱਖ ਜਾਂਦਾ ਉਹ।
ਦੱਸਿਆ ਨਾ ਉਦੋਂ ਰੋਟੀ ਦੀ ਵੀ ਗੱਲ ਵੀ, ਬੜਾ ਲੰਮਾ ਚੌੜਾ ਹੀ ਕੰਮ ਰੋਟੀ ਪਕਾਉਣ ਦਾ ਵੀ, ਸਾਰਾ ਕੰਮ ਕਰਨਾ, ਕੱਲੀ ਰੋਟੀ ਨਹੀਂ ਪਕਾਉਣੀ। ਤੇ ਉਹਨੂੰ ਏਦਾਂ 2-4 ਦਿਨ ਜੇ ਵੇਖੋ,
ਨਹੀਂ, ਰੋਟੀ ਨਹੀਂ ਇਹ ਕੱਲੀ ਪਕਾਉਣੀ, ਹੋਰ ਤੂੰ ਕੀ ਕਸੀਦਾ ਕੱਢਣਾ ਵਾ?
ਝਾੜੂ ਪੋਚਾ ਨਹੀਂ ਕਰਨਾ। ਮੈਂ ਤੁਹਾਨੂੰ ਉਦੋਂ ਦੱਸਿਆ, ਮੁੜ ਮੁੜ ਕੇ ਰੋਜ਼ ਗੱਲਾਂ ਉਹ ਦੱਸਿਆ ਕਰਾਂ।
ਝਾੜੂ ਪੋਚਾ ਤੂੰ ਰੋਜ਼ ਕਰਨਾ ਵਾ?
ਲੈ
ਝਾੜੂ ਮੈਂ ਮਾਰ ਦਿਆ ਕਰੂੰ, ਜਾ।
ਪੋਚੇ ਲਾ ਲਿਆ ਕਰੀ।
ਤੁਹਾਡਾ ਉਹਦਾ ਕੱਖ ਨੀ ਗਾ ਹਾਲ ਤੁਹਾਨੂੰ।
ਜੇ ਉਹਨੂੰ ਪੱਕਾ ਰੱਖ ਲਾਂਗੇ ਨਾ, ਚੱਲ ਹੋ ਸਕਦਾ ਕਿ ਮੈਂ ਮਹਿੰਗੇ ਨੂੰ ਆਖੂ ਮਹਿੰਗਿਆ ਆਹ ਕੰਮ ਕਰਕੇ ਜਾਂ ਆਪਣੀ ਉਹ ਚਾਚੀ ਦਾ ਝਾੜੂ ਝੂੜੂ ਹੀ ਲਵਾ ਦੇ, ਖਰਿਆ ਆਖੇ ਲੱਗ ਹੀ ਜਾਵੇ।
ਤੇ ਕਿੰਨੇ ਪੈਸੇ ਲਊਗਾ
ਹੁਣ ਵੇਖੋ ਕਿੰਨੇ ਪੈਸੇ ਆਂਦਾ। ਮੈਂ ਤੈਨੂੰ ਆਖਿਆ, ਮੈਂ ਕਿਹਾ ਕਿੰਨੇ ਪੈਸੇ ਆਂਦਾ, ਜੋ ਚੱਲਦਾ ਦੇ ਦਿਓ।
ਫੇਰ ਵੀ?
ਹੁਣ
ਚੱਲਣ ਨੂੰ ਤੇ ਫਿਰ 400 ਰੁਪਇਆ ਵੀ ਚੱਲਦੀ ਦਿਹਾੜੀ, 500 ਵੀ ਚੱਲਦੀ ਆ, ਅੱਧੇ ਦਿਨ ਦਾ 1 ਵਜੇ ਤੱਕ 300 ਵੀ ਚੱਲਦਾ। ਤੇ ਹੁਣ ਮੈਨੂੰ ਕੀ ਪਤਾ ਉਹਨੇ ਕਿੰਨੇ ਮੰਗ ਲੈਣੇ ਆ, ਤੁਸੀਂ ਤੇ ਪੱਕੇ ਦੀ ਗੱਲ ਕਰ ਦੇਣੀ ਆ।
ਮੈਂ ਇੱਕੋ ਗੱਲ ਕਹਿਣਾ ਵਾ ਵੀ ਮੈਂ ਉਹਨੂੰ ਕਹਿ ਦੂੰਗਾ ਵੀ ਮਹਿੰਗਿਆ ਵੀ ਆਹ ਕੰਮ ਕਰਨਾ, ਵੀ ਆਹ ਪੱਠੇ ਵੱਢ ਕੇ ਕੁਤਰ ਕੇ ਪਾ ਕੇ ਜਦੋਂ ਵਿਹਲਾ ਹੋਇਆ ਤੇ ਅੰਦਰ ਝਾੜੂ ਲਵਾ ਦਿਆ ਕਰੀ, ਤੇ ਰੁਪਈਆ 10,000 ਤੈਨੂੰ ਦੇ ਦੂੰਗਾ ਮਹੀਨੇ ਦਾ।
ਵਾਹਿਗੁਰੂ, 500 ਰੁਪਇਆ ਦੇ ਕੇ ਝਾੜੂ ਪੋਚਾ ਲੱਗ ਜਾਂਦਾ ਵਾ, ਤੇ 10,000 ਰੁਪਇਆ ਦੇ ਕੇ ਤੇ ਨਾਲ ਆ ਪੱਠੇ ਪਵਾ ਕੇ ਦੇਣੇ ਆ।
ਤੇ
5-6,000 ਰੁਪਏ ਦੀ ਗੱਲ ਕਰੋ,
ਦੰਦਰ ਉਹ ਵੀ ਬੰਦਾ ਗਰੀਬ ਆ, 5-6,000 ਰੁਪਈਏ ਨਾਲ ਕੀ ਬਣਦਾ? ਅਸੀਂ ਤੇ ਹੈਂ
200 ਰੁਪਇਆ ਦਿਹਾੜੀ ਕਿੱਥੇ ਉਹ 100 ਨਾਲ ਸਾਰਨ ਡਿਆ, 200 ਹੋ ਜਾਣਾ, 200 ਰੁਪਇਆ ਦਿਹਾੜੀ।
ਤੇ ਯਾਰ ਸਾਰਾ ਦਿਨ ਰਹਿਣਾ ਵੀ ਸਾਡੇ ਘਰ ਵਾ ਨਾ, ਉਹਨੇ ਜਾਣਾ ਤੇ ਨਾ ਕਿਤੇ ਹੋਰ, ਕਿਸੇ ਦੇ ਘਰ ਤੇ ਨਹੀਂ ਕੰਮ ਕਰਨ ਚੱਲ ਜਾਣਾ।
ਤੁਸੀਂ ਜਾ ਦੇ ਦਿਓ ਜਿੰਨੇ ਮੰਗਦਾ ਵਾ। ਤੇ ਇੱਕ ਦਿਨ ਅਗਲੇ ਨੇ ਪੈਸੇ ਲੈ ਗਿਆ ਨਾ ਤੁਹਾਡੇ ਕੋਲ ਥੋੜੇ ਬਹੁਤੇ ਪਹਿਲੋਂ ਐਡਵਾਂਸ ਵਿੱਚ, ਮੈਂ ਉਹ ਲੈਣਾ ਜੇ ਲੈਣਾ, ਤੇ ਅਗਲੇ ਦਿਨ ਲਾਡੀ ਨੇ ਹਟਾ ਦੇਣਾ ਹੀ ਉਹ, ਨਾ ਬੰਦਾ ਲੱਭਣਾ ਤੇ ਨਾ ਤੁਹਾਨੂੰ ਪੈਸੇ ਲੱਭਣੇ।
ਚੱਲ ਅੱਛਾ, ਉਹਦੇ ਮੂੰਹ ਵੀ ਸੁਣਦੇ ਵੀ ਉਹ ਕੀ ਕਹਿੰਦਾ, ਕਿੰਨੇ ਮੰਗਦਾ ਵਾ ਜੇ ਉਹਦੇ। ਮੈਂ ਹੀ ਤੇਰੇ ਨਾਲ ਗੱਲ ਕਰਨ ਡਿਆ ਵਾਂ, ਉਹਦੇ ਮੂੰਹੋਂ ਸੁਣ ਲਾਂਗੇ ਭਲਾ ਵੀ ਤੂੰ ਕਿੰਨੇ ਪੈਸੇ ਲੈਣੇ ਆ।
ਆਪੇ ਤੁਸੀਂ ਆਖਿਆ ਵੀ ਉਹ ਕਹਿੰਦਾ ਜੋ ਚੱਲਦੀ ਦਿਹਾੜੀ, ਤੇ ਚੱਲਦੀ ਦਿਹਾੜੀ ਤੇ ਫਿਰ ਇਹੋ ਕੁਛ ਹੀ ਉਹ। ਇਹ ਤੁਸੀਂ ਵੇਖ ਲਓ, 500 ਦੇ ਹਿਸਾਬ ਨਾਲ 15,000, 500 ਦੇ ਹਿਸਾਬ ਨਾਲ 15,000, 400 ਦੇ ਹਿਸਾਬ ਨਾਲ 12,000, 300 ਦੇ ਹਿਸਾਬ ਨਾਲ 9,000।
ਵਾਹਿਗੁਰੂ।
ਜਿਹੜਾ ਰੋਟੀ ਪਾਣੀ ਖਾਣਾ ਫ੍ਰੀ ਦਾ, ਜਿਹੜਾ ਏਦਾਂ ਚੁੰਗ ਚੂਟੀ।
ਹੁਣ 300 ਰੁਪਈਆ ਦੇ ਹਿਸਾਬ ਨਾਲ ਤੂੰ ਆਨੀ 9000 ਰੁਪਈਆ ਮਹੀਨੇ ਦਾ ਬਣਨਾ, ਤੇ ਉਹਨੇ ਕਿੰਨੇ 500 ਰੁਪਈਆ ਦਿਹਾੜੀ ਚੱਲਦੀ ਆ, 500 ਰੁਪਈਆ ਦਿਹਾੜੀ ਲੈਂਦੇ ਆ ਨਾ, 500 ਰੁਪਈਆ ਦਿਹਾੜੀ ਲੈਂਦੇ ਆ, ਰੋਟੀ ਪਾਣੀ ਵੀ ਛਕਦੇ ਆ ਤੇ 500 ਰੁਪਈਆ ਦਿਹਾੜੀ ਲੈ ਜਾਂਦੇ ਆ।
ਆਹੋ ਆਹੋ, ਦੱਸੋ ਗਾੜੀ।
ਉਹਦਾ 300 ਰੁਪਈਆ ਦਿਹਾੜੀ ਦੇ ਹਿਸਾਬ ਨਾਲ ਪੜਿਆ, ਚੱਲ ਮੈਂ 10,000 ਕਹਿ ਦਿੱਤਾ, ਅਜੇ ਉਹਦੇ ਮੂੰਹੋਂ ਸੁਣ ਲਊ ਕੀ ਆਂਦਾ ਕੀ ਨਹੀਂ।
ਜਿਹੜੇ 500 ਰੁਪਇਆ ਦਿਹਾੜੀ ਦਿੰਦੇ ਆ ਨਾ, ਸਾਰੀ ਦਿਹਾੜੀ ਸੀਮਿੰਟ ਰਲਾਉਣਾ, ਬਜਰੀ ਰੇਤਾ ਰਲਾ ਕੇ ਤੇ ਬਾਲਟਾ ਸਿਰ ਤੇ, ਤੇ ਤਾਂ ਇੱਟਾਂ ਚੜਾਉਣੀਆਂ ਦੋ ਦੋ ਤਿੰਨ ਤਿੰਨ ਮੰਜ਼ਲਾਂ ਤੇ। ਇੱਥੇ ਟੱਕੋਂ ਪੱਠੇ ਵੱਢਣੇ ਤੇ ਅੰਦਰੋਂ ਤੂੜੀ ਪਾ ਕੇ ਰਲਾ ਕੇ, ਚੱਲ ਮੇਰੇ ਭਾਈ ਲਿਆਓ ਰੋਟੀ, ਪਾਣੀ ਢਾਹ ਚ ਬੱਚੇ ਤੋਂ ਲਿਆਓ ਚਾਹ, ਫੇਰ ਰੋਗ ਰਲਾ ਤੇ ਲਿਆਓ ਰਾਤ ਦੀ ਰੋਟੀ।
ਤੈਨੂੰ ਮੈਂ ਰੁਪਈਆ 10,000 ਦਊਂਗਾ, ਤੂੰ ਪੱਠੇ ਵੱਢ ਕੇ ਤੂੰ ਇਹ ਕੰਮ ਕਰ ਤੇ ਚੌਂਕੇ ਚੁੱਲ੍ਹੇ ਦਾ ਮੈਂ ਕਰਦਾ। ਵੇਖ ਲੈ ਜੇ ਮਨਜ਼ੂਰ ਆ ਤੇ ਐਦਾਂ ਦੇ ਗੱਲਾਂ ਨਾਲ ਤੇ ਅਸੀਂ ਪੁਲ ਬੰਨ ਦਿੰਦੇ ਆ, ਜਦੋਂ ਕਰਨਾ ਪਵੇ ਹੱਥੀਂ ਪਤਾ ਫੇਰ ਲੱਗਦਾ।
ਗੱਲ ਕਰਨ ਡਏ ਆ ਮਹਿੰਗੇ ਦੀ, ਨਾ ਕਿ ਅਸੀਂ ਆਪਸ ਵਿੱਚ ਹੀ ਸ਼ਰੀਕ ਬਣ ਡਏ ਆ।
ਨਹੀਂ ਐਦਾਂ ਹੀ ਕਹਿਣ ਡਈ ਤੂੰ, ਇੱਥੋਂ ਵੱਢੋ ਕੋ ਪੱਠੇ ਵੱਢ ਲਏ, ਕੁਤਰੇ ਦੇ ਇੱਥੇ ਪਾਏ ਲਿਆਓ ਚਾਹ, ਉੱਥੋਂ ਆ ਕੇ ਪਾਣੀ ਡਾਤਾ ਲਿਆਓ ਰੋਟੀ, ਐਦਾਂ ਡਈ ਆ ਨਾ ਕਰਨ।
ਤੁਸੀਂ ਤੇ ਮੇਰੇ ਨਾਲ ਇੰਨਾ ਸਿਰ ਅੜਾਉਣ ਡਏ ਵੀ ਮੈਂ ਤੈਨੂੰ ਦਿੰਨਾ ਪੈਸੇ, ਤੂੰ ਮੈਨੂੰ ਦੇ ਪੈਸੇ, ਤੂੰ ਆਹ ਕਰ ਲਾ ਉਹ ਕਰ ਲਾ।
ਚੱਲ ਅੱਛਾ ਬਾਬਾ, ਮੈਂ ਨਹੀਂ ਪੱਕੇ ਦੀ ਗੱਲ ਕਰਦਾ, ਜਿੰਨੇ ਦਿਨ ਆਊਗਾ ਤੇ ਪਾ ਦੂਗਾ, ਨਾ ਹੋਊਗਾ ਤੇ ਮੈਂ ਮਗਰੋਂ ਵੇਚ ਦੂੰਗਾ। ਹੋਰ ਇਹੋ ਗੱਲ ਆ।
ਆ ਵੇਖੀ ਜਾਊਗੀ ਫਿਰ, ਠੀਕ ਵਾ।
ਆ ਕੀ ਉਂਗਲਾਂ ਤੇ ਇਦਾਂ ਇਦਾਂ ਟੁੱਟੀਆਂ ਜੀ ਉਂਗਲਾਂ ਮਰੀ ਜਾਂਦੀ ਆ, ਗਿਣਤੀ ਮਰੀ ਜਾਂਦੀ ਆ, ਪੈਸੇ ਪਿੱਛੇ ਮਰ ਚੱਲੀ ਆ। ਕਈ ਪੈਸੇ ਆਏ ਤੇ ਕਈ ਗਏ, ਜੇ ਗਰੀਬ ਦੇ ਮੂੰਹ 'ਚ ਪੈ ਜੂ ਤੇ ਤਾਂ ਕੀ ਹੋਊਗਾ? ਨਾਲੇ ਆ ਵੀ ਮੇਰੇ ਜਾਨ ਸੌਖੀ ਹੋ ਜੂਗੀ, ਮੈਨੂੰ ਤਾਂ ਨਾ ਕੋਈ ਫਿਕਰ ਹੋਊਗਾ ਵੀ ਗੋਹਾ ਹਟਾਉਣ ਵਾਲਾ ਕਿ ਜਾਂ ਪਾਣੀ ਢਾਉਣ ਵਾਲਾ। ਹੁਣ ਪਾਣੀ ਤੇ ਮੈਨੂੰ ਢਾਉਣਾ ਪੈਣਾ।
ਮੰਮਾ, ਇਹ ਵਾਲੀ ਗੱਡੀ ਪੁਰਾਣੀ ਹੋ ਗਈ ਆ।
ਪੁਰਾਣੀ ਹੋ ਗਈ ਆ?
ਹਾਂ। ਨੂੰ ਤਾਤਾ ਲੈ ਦੋ।
ਟਰੈਕਟਰ ਲੈਣਾ ਵਾ? ਕੋਈ ਗੱਲ ਨਹੀਂ ਪੁੱਤੂ, ਤੇਰੇ ਪਾਪਾ ਨੂੰ ਕਵਾਂਗੇ ਟਰੈਕਟਰ ਲੈ ਦੋ ਇਹਨੂੰ ਗੁਰਵਰ ਨੂੰ, ਸੋਹਣਾ ਟਰੈਕਟਰ ਲੈ ਕੇ ਦੇਣਾ ਫਿਰ ਪੁੱਤੂ ਨੂੰ, ਠੀਕ ਆ? ਹੁਣ ਤੂੰ ਇਹਦੇ ਨਾਲ ਖੇਡ ਲਾ, ਠੀਕ ਆ? ਆ ਬਾਲ ਆ, ਆ ਵੀ ਗੱਦੀ ਹੈਗੀ ਦੇਖੋ, ਹੈਗੀ ਆ ਨਾ?
ਹਾਂ, ਇਹ ਨਵੀਂ ਆ।
ਆ ਇਹ ਨਵੀਂ ਆ ਨਾ? ਹਾਂ, ਪਾਪਾ ਨੂੰ ਕਵਾਂਗੇ ਕਿ ਟਰੈਕਟਰ ਲੈ ਦੋ ਫਿਰ, ਠੀਕ ਆ?
ਐਸਾ ਖੇਡਣ ਡਿਆ ਮੇਰਾ ਪੁੱਤ ਹੈਂ?
ਇਹ ਵਾਲੀ ਗੱਡੀ ਪੁਰਾਣੀ ਹੋ ਗਈ ਆ।
ਇਹ ਗੱਡੀ ਪੁਰਾਣੀ ਹੋ ਗਈ ਆ ਤੇ ਨਵਾਂ ਕੀ ਲੈਣਾ ਮੇਰੇ ਪੁੱਤ ਨੇ?
ਹਾਂ। ਮੈਂ ਤਾਤਾ।
ਹਾਏ, ਮੇਰੇ ਪੁੱਤ ਨੇ ਟਰੈਕਟਰ ਲੈਣਾ ਵਾ।
ਹਾਂ।
ਕੋਈ ਨਹੀਂ, ਮੈਂ ਨਾ ਲਿਆ ਦਾਂਗਾ ਟਰੈਕਟਰ ਤੈਨੂੰ। ਨਿੱਕਾ ਲੈਣਾ ਕਿ ਵੱਡਾ?
ਨਿੱਕਾ।
ਨਿੱਕਾ ਲੈਣਾ ਵਾ। ਹਾਏ ਨੀ ਮੇਰਾ ਪੁੱਤ ਕਿੰਨਾ ਸਿਆਣਾ, ਵੇਖ ਲਾ ਗੋਪੀ, ਵੇਖ ਲਾ, ਵੇਖ ਲਾ, ਪ੍ਰਮਾਤਮਾ ਨੇ ਇਹਨੂੰ ਵੀ ਨਾ ਕਿੱਦਾਂ ਵੇਖ
ਹੂੰ। ਸਿਦਕ ਬਖਸ਼ਿਆ ਵਾ।
ਟਾਲੀ ਵਾਲਾ ਲੈਣਾ ਆ।
ਹੈਂ ਟਰਾਲੀ ਵਾਲਾ ਸਿਦਕ ਬਖਸ਼ਿਆ ਵੇਲਾ, ਕਹਿੰਦਾ ਨਾ,
ਟਾਲੀ ਵਾਲਾ।
ਹਾਂ।
ਕਹਿੰਦਾ ਨਿੱਕਾ ਟਰੈਕਟਰ ਲੈਣਾ ਤੇ ਟਰਾਲੀ ਵਾਲਾ ਹਨਾ।
ਚੱਲ ਕੋਈ ਗੱਲ ਨਹੀਂ, ਜਿੱਦਣ ਦਿਹਾੜੀ ਲੱਗੂਗੀ ਨਾ ਤੇ ਫਿਰ ਲਿਆ ਦਿਓ, ਹਨਾ?
ਹਾਂ ਚਲੋ ਹਾਂ, ਨਹੀਂ ਲਿਆ ਕੇ ਦੇਣਾ ਮੈਂ ਨਵਾਂ ਹੈ, ਮੰਗਿਆ ਵੀ ਨਿੱਕਾ ਵਿਚਾਰੇ ਨੇ।
ਹਾਂ।
ਮੱਸਿਆ ਤੋਂ ਲਿਆ ਦਾਂਗੇ ਨਾ।
ਆਹੋ, ਦੇਖ ਲਿਓ।
ਆ ਆਉਣ ਵਾਲੀ ਮੱਸਿਆ ਥੋੜੇ ਦਿਨਾਂ ਤੱਕ, ਉੱਥੋਂ ਲਿਆ ਦਾਂਗੇ।
ਹਾਂ ਹਾਂ।
ਤੇ ਇਹਨੂੰ ਕੱਪੜੇ ਪੂਰੇ ਪਾਉਣੇ, ਮੱਛਰ ਮੁੱਛਰ ਨਾਲ ਲੜ ਜਾਂਦਾ।
ਕੱਪੜੇ ਵਿਚਾਰੇ ਦੇ ਹੈ ਹੀ ਨਹੀਂ, ਆ ਵੀ ਪਾਟੇ ਆ ਤੇ।
ਅੱਛਾ, ਨਹੀਂ ਪੂਰੇ ਆਹ ਹੈ ਨਹੀਂ ਬਾਹਾਂ ਵਾਲਾ।
ਹਾਂ। ਨਾ, ਪੂਰੀ ਬਾਹਾਂ ਵਾਲਾ ਕਿੱਥੇ ਆ?
ਹੂੰ ਹੂੰ
ਆ ਦੋ ਹੀ ਸੂਟ ਆ, ਪਾਟੇ ਆ ਵੀ।
ਉਹ ਮੱਛਰ ਤੇ ਨਹੀਂ ਲੜਦਾ ਤੈਨੂੰ? ਹਾਏ ਮੇਰਾ ਪੁੱਤ ਕਹਿੰਦਾ ਨਹੀਂ ਲੜਦਾ। ਕਿੰਨੀ ਗਰਮੀ, ਪਸੀਨੋ ਪਸੀਨੀ ਹੋਣ ਡਿਆ ਈ ਹੈਂ।
ਚੱਲ ਕੋਈ ਗੱਲ ਨਹੀਂ, ਆਪੇ ਕਿਸੇ ਦਿਨ ਕਿਤੋਂ ਨਾ ਕਿਤੋਂ ਤੇ ਮਿਲਣਗੇ ਨਾ ਸੂਟ।
ਆ ਮੇਰਾ ਸੋਹਣਾ ਪੁੱਤ ਇੱਕ ਬੱਫੀ ਪਾਈਏ।
ਉਹ ਸੱਚ ਸਰਦਾਰ ਕਹਿੰਦੇ ਸੀ ਕਿ ਲੈ ਕੇ ਦੇਵਾਂਗੇ ਸੂਟ।
ਆਹੋ ਕਹਿੰਦਾ ਸਰਦਾਰ ਦੱਸੂ।
ਆਹ ਤੇ ਉਦਣ ਕਹਿੰਦੇ ਸੀ ਨਾ।
ਹਾਂ ਹਾਂ, ਆ ਮੇਰਾ ਬਾਬੂ ਬੱਫੀ ਪਾਈਏ।
ਚਲੋ ਕੀ ਪਤਾ ਲੈ ਹੀ ਦੇਣ, ਹਨਾ?
ਹੂੰ ਮੈਂ ਕੰਮ ਤੇ ਚੱਲ ਜਾ ਹੁਣ ਹੈਂ, ਫਿਰ ਮੰਮਾ ਨੂੰ ਸਤਾਈ ਨਾ ਮਗਰੋਂ, ਠੀਕ ਆ? ਘਰੇ ਰਹਿਣਾ, ਕਿਤੇ ਬਾਹਰ ਨਾ ਜਾਈਂ, ਠੀਕ ਆ? ਹੂੰ ਚੱਲ ਖੇਡ ਲੈ।
ਘਰੇ ਤੇ ਇਹਨੇ ਕੀ ਰਹਿਣਾ ਵਾ, ਇਹ ਖੇਡਦਾ ਰਹਿੰਦਾ ਬਸ ਮਿੱਟੀ 'ਚ।
ਆਹ ਜਾ ਖੇਡ ਲੈ। ਹਾਂ ਜਾ ਖੇਡ ਲੈ,
ਜਾ ਗੁਰੂ, ਖੇਡ ਲੈ ਜਾ ਕੇ।
ਜਾ ਜਾ ਖੇਡ ਲੈ ਜਾ।
ਹਾਂ, ਜਾ ਮੇਰਾ ਪੁੱਤ, ਆਹ ਉੱਥੇ ਬਾਹਰ ਜਾ ਕੇ ਖੇਡ ਲੈ ਬੇਸ਼ੱਕ।
ਆਹ ਸਾਵੇਂ ਖੇਡੀ, ਗਰਮੀ ਬੜੀ ਓ।
ਫਿਰ ਨਿਆਣੇ ਨੂੰ ਸ਼ੌਂਕ ਹੁੰਦਾ ਹੀ ਨਾ ਚੀਜ਼ਾਂ ਦਾ।
ਹਾਂ, ਬੜਾ ਸ਼ੌਂਕ ਆ ਤੇ ਵਿਚਾਰੇ ਨੂੰ ਕਿੰਨੇ ਚਿਰਾਂ ਦਾ ਹੀ ਮੰਗਣ ਦਿਆ ਵਾ ਵੀ ਮੇਰੀ ਗੱਡੀ ਖਰਾਬ ਹੋ ਗਈ ਆ ਤੇ ਮੈਨੂੰ ਨਵੀਂ ਲੈ ਦਿਓ।
ਹੂੰ ਨਾ ਹੂੰ
ਅੱਜ ਟਰੈਕਟਰ ਦਾ ਆ ਗਿਆ ਲੋਰ ਵੀ ਟਰੈਕਟਰ ਲੈਣਾ ਵਾ।
ਚੱਲ ਆ ਫਿਰ ਰੋਟੀ ਪਾਣੀ ਖਾ ਕੇ ਦੀ ਫਿਰ ਜਾਈਏ ਕੰਮ ਤੇ, ਕਿ ਪਕਾਉਣ ਵਾਲੀ ਆ ਜੇ?
ਹਾਂ, ਨਹੀਂ ਨਹੀਂ, ਰੋਟੀ ਤੇ ਪਕਾਈ ਆ ਮੈਂ ਤਾਂ ਫਿਰ ਤੁਹਾਨੂੰ ਪਤਾ ਚਾਹ ਦੇ ਨਾਲ ਹੀ ਰੋਟੀ ਬਣਾ ਲੈਂਦੀ ਹੁੰਦੀ ਆ।
ਅੱਛਾ
ਆਹੋ, ਤੇ ਲਿਆ ਦਿੰਦੀ ਆ ਤੇ
ਠੀਕ।
ਪਰ ਜੇ ਦਿਹਾੜੀ ਮਿਲ ਗਈ ਨਾ ਤੇ ਫਿਰ ਇਹਨੂੰ ਲਿਆ ਦਿਓ ਟਰੈਕਟਰ ਹਨਾ, ਨਿੱਕਾ ਜਿਹਾ ਕੋਈ ਵੇਖ ਕੇ ਸਸਤਾ ਜਿਹਾ।
ਹਾਂ, ਲਿਆ ਦਾਂਗੇ, ਲਿਆ ਦਾਂਗੇ। ਠੀਕ। ਸ਼ਾਇਦ ਦੇ ਕਰਮਾਂ ਨੂੰ ਕੋਈ ਨਾ ਕੋਈ ਮੇਰੀ ਜਾਈ ਦਿਹਾੜੀ ਭਾਵੇਂ ਮਿਲ ਜੇ।
ਮਹਿੰਗੇ ਕੰਨੀ ਜਾਣਾ ਪੈਣਾ, ਹੋਰ ਤਾਂ ਕੋਈ ਬੰਦਾ ਮਿਲਿਆ ਨਹੀਂ ਗਾ। ਤੇ ਉਹਨੇ ਜਵਾਬ ਵੀ ਦੇ ਤਾ ਤੇ ਉਹਨੂੰ ਲਿਆਉਣਾ ਪੈਣਾ, ਪੈਸੇ ਪੂਏ ਵੀ ਲੈ ਜਾਂਦਾ ਫੜ ਕੇ ਵੇਲੇ ਕੁ ਵੇਲੇ। ਤੇ ਉਹਨੂੰ ਵੀ ਲੱਭ ਕੇ ਲਿਆਉਣਾ ਮੈਂ, ਉਹ ਤੋਂ ਕਰਾਉਣਾ ਪੈਣਾ ਕੰਮ। ਆਹ ਉਹਦੇ ਕੋਲੇ ਜਾਣਾ ਪੈਣਾ। ਹਾਂ, ਮਹਿੰਗੇ ਘਰੇ ਹੀ ਆ।
ਆਓ ਠੇਕੇਦਾਰ ਜੀ, ਆ ਜਾਓ। ਹੋਰ ਸੁਣਾਓ ਕੀ ਹਾਲ ਜੀ?
ਠੀਕ ਆ, ਵਧੀਆ।
ਆ ਜਾਓ, ਬਹਿ ਜਾਓ।
ਨਹੀਂ, ਬਹਿਣਾ ਨਹੀਂ ਆਪਾਂ, ਚੱਲੀਏ ਕੰਮ ਤੇ।
ਅੱਛਾ ਬਹਿ ਜਾਓ, 2 ਮਿੰਟ ਬਹਿ ਜਾਓ, ਗਰੀਬ ਦੇ ਘਰ ਆਏ ਤੁਸੀਂ ਮਹਾਰਾਜ, ਆ ਜਾਓ ਬਹਿ ਜਾਓ।
ਨਹੀਂ ਨਹੀਂ, ਕੋਈ ਨਹੀਂ, ਬਵਾਂਗੇ ਫੇਰ।
ਅੱਛਾ ਬਹਿ ਬਹਿ ਤਾਂ ਸਹੀ, ਬੈਠੋ। ਚਾਹ ਪੀਓਗੇ?
ਨਹੀਂ, ਚਾਹ ਨਹੀਂ ਪੀਣੀ।
ਹਾਂਜੀ।
ਤੇ ਚੱਲ ਮੇਰੇ ਨਾਲ ਕੰਮ ਤੇ।
ਠੇਕੇਦਾਰ ਮੈਂ ਤੇ ਇੱਕ ਲਾਗੇ ਪਿੰਡ ਦਾ ਜ਼ਿਮੀਂਦਾਰ, ਉਹਦੇ ਮੈਂ ਪੱਠੇ ਪੁੱਠੇ ਵੱਢਣ ਜਾਣਾ,
ਤੇ ਕੋਈ ਨਹੀਂ, ਪੱਠੇ ਤੂੰ ਜਾਂ ਸ਼ਾਮ ਨੂੰ ਵੱਢ ਲਈ ਜਾਂ ਸਵੇਰੇ ਤੜਕੇ ਵੱਢ ਲਈ।
ਉਹਨੇ ਡੀਕਣਾ ਵਾ ਮੈਨੂੰ।
ਤੇ ਕੋਈ ਨਹੀਂ, ਆਪਾਂ ਥੋੜ੍ਹਾ ਟਾਈਮ ਹੀ ਲੱਗਣਾ ਵਾ, ਛੱਤ ਜਿਹੀ ਪਾਉਣੀ ਉੱਤੇ ਬਣ ਗਿਆ, ਬਸ ਘੰਟੇ ਕੁ ਦਾ ਕੰਮ ਹੀ ਆ।
ਹੂੰ ਘੰਟੇ ਦਾ ਹੀ ਆ, ਛੇਤੀ ਕਰ ਦੋਗੇ ਵਿਹਲਾ?
ਹਾਂ, ਘੰਟੇ ਦਾ ਹੀ ਆ, ਛੇਤੀ ਕਰ ਦਾਂਗੇ। ਜ਼ਰੂਰੀ ਚੱਲ ਮੇਰੇ ਨਾਲ ਤੂੰ ਹੋ ਖੜਾ।
ਮੈਂ ਤਾਂ ਜੇ ਰੋਟੀ ਵੀ ਖਾਣੀ ਗੁਰੂਆ।
ਕੋਈ ਨਹੀਂ, ਰੋਟੀ ਤੈਨੂੰ ਖਵਾ ਦਾਂਗੇ ਉੱਥੇ, ਆ ਜਾ, ਚੱਲ ਉੱਠ, ਆ ਚੱਲੀਏ, ਆ ਜਾ ਫਿਰ।
ਚੱਲ ਮੈਂ ਆ ਗਿਆ 1 ਮਿੰਟ। ਠੇਕੇਦਾਰ ਤੇ ਮੇਰੇ ਘਰ ਆ ਗਏ ਇਸ ਵਕਤ ਹੀ। ਚੱਲ ਇਹਦੇ ਕੋਲ ਪੈਸੇ ਵੀ ਵੇਲੇ ਵੇਲੇ ਫੜ ਲਈਦੇ ਸੀ। ਤੇ ਉੱਧਰ ਉਹਨੇ ਡਿੱਕਣਾ ਵਾ, ਸਰਦਾਰ ਨੇ ਡਿੱਕਣਾ ਵੀ ਪੱਠੇ ਵੱਢਣ ਨਹੀਂ ਹੋਇਆ, ਤੇ ਇਹ ਬਾਹਰ ਖਲੋਤਾ ਵੀ ਮੈਂ ਲੈ ਕੇ ਜਾਣਾ ਹੀ। ਉਹ ਕੀ ਕਰਾਂ ਹੁਣ? ਚਲੋ ਕਹਿੰਦਾ ਤਾਂ ਹੈਗਾ ਛੇਤੀ ਛੱਡ ਦਾਂਗੇ, ਪਹਿਲਾਂ ਇਹਦੇ ਨਾਲ ਦਿਹਾੜੀ ਲਾ ਆਉਂਦੇ ਹਾਂ ਪੱਠੇ, ਦੁਪਹਿਰਾਂ ਨੂੰ ਆ ਕੇ ਤੇ ਵੱਢ ਦਾਂਗੇ, ਟਾਈਮ ਲੱਗੂਗਾ। ਚੱਲ ਮੈਂ ਦੱਸਦਾ ਉਹਨੂੰ ਵੀ ਰੋਟੀ ਕਿਤੇ ਖਵਾ ਦਾਂਗੇ, ਰੋਟੀ ਮੇਰੇ ਵਾਸਤੇ ਨਾ ਲਿਆਈ। ਗੋਪੀ
ਹਾਂਜੀ।
ਰੋਟੀ ਰਹਿਣ ਦੇ ਵੇਲੇ ਉਹ ਠੇਕੇਦਾਰ ਆਇਆ ਵਾ।
ਅੱਛਾ।
ਆਹੋ, ਕਹਿੰਦਾ ਮੇਰੇ ਨਾਲ ਚੱਲ ਦਿਹਾੜੀ, ਇਹਦੇ ਕੋਲ ਪੈਸੇ ਪੂਸੇ ਵੀ ਇੱਕ ਦੋ ਵਾਰ ਲਏ ਸੀ ਨਾ।
ਅੱਛਾ, ਤੇ ਪਰ ਇਹ ਜੇ ਤੋਂ ਜਿਹੜੀ ਦਿਹਾੜੀ ਮਿਲਣੀ ਉਹ ਤੇ ਇਹਦੇ ਕੱਟੇ ਜਾਣੇ ਆ, ਤੇ ਆਪਣਾ ਗੁਜ਼ਾਰਾ ਅੱਜ ਦਾ ਕਿੱਦਾਂ ਹੋਊਗਾ ਫਿਰ?
ਤੇ ਨਹੀਂ ਲੈ ਲਾਂਗੇ ਪੈਸੇ, ਇਹਦੇ ਕੋਲ ਬੰਦਾ ਚੰਗਾ ਵਾ, ਦੇ ਦੂਗਾ ਪੈਸੇ, ਤਾਂ ਹੀ ਮੈਂ ਨਾ ਨਹੀਂ ਕੀਤੀ ਇਹਨੂੰ।
ਅੱਛਾ, ਤੇ ਰੋਟੀ ਤਾਂ ਪੱਕੀ ਸੀਗੀ ਤੇ।
ਆਹ ਨਹੀਂ ਖਾ ਲਾਂਗੇ ਹੁਣ, ਕਹਿੰਦਾ ਉੱਥੇ ਖਾ ਲਾਂਗੇ, ਬਾਹਰ ਖਲੋਤਾ ਡੀਕਣ ਡਿਆ।
ਅੱਛਾ,
ਕਹਿੰਦਾ ਡੇ ਆ ਕੋਈ ਕੰਮ ਜਿਹਾ ਕਰਨਾ ਥੋੜ੍ਹਾ ਜਿਹਾ, ਮੈਂ ਕਰਾਵਾਂਗਾ।
ਤੇ ਉਹਨਾਂ ਦਾ ਜਿਹੜਾ ਪੱਠਿਆਂ ਦਾ ਕੀ ਬਣੂਗਾ?
ਉਹ ਫਿਰ ਆ ਕੇ ਵੱਢ ਆਊਂਗਾ ਪੱਠੇ ਮੈਂ।
ਜੇ ਉਹਨਾਂ ਦੇ ਨਾਂ ਨਾ ਵੱਢਣ ਗਿਆ ਤੇ ਉਹਨਾਂ ਨੇ ਫਿਰ ਸੀਰੀ ਹੋਰ ਕੋਈ ਰੱਖ ਲਿਆ ਤੇ ਫੇਰ ਉੱਥੋਂ ਤੁਹਾਨੂੰ ਪੱਕਾ ਕੰਮ ਮਿਲਣਾ ਵਾ।
ਨਹੀਂ ਰੱਖਦੇ, ਕਿਸੇ ਦੀ ਨਹੀਂ ਰੱਖਦੇ, ਕੋਈ ਨਹੀਂ।
ਚੱਲ ਵਿੱਚੋਂ ਟਾਈਮ ਕੱਢ ਕੇ ਨਾ ਫਿਰ ਆਹੋ ਉਹਨੂੰ ਕਹੋ ਵੀ ਦਿਹਾੜੀ ਉਨੀ ਘੱਟ ਦੇ ਦੇਵੇ ਤੇ ਓਨਾ ਹੀ ਦੂਜਾ ਉਹਦਾ ਕੰਮ ਕਰ ਆਇਓ।
ਤੋਂ ਵੱਢ, ਮੈਂ ਵੱਢ ਆਵਾਂ। ਹੂੰ। ਨਹੀਂ ਕਰਨਾ ਹੁਣ ਕਰਾਂ।
ਹਨਾ।
ਹੂੰ, ਵੱਢ ਆਵਾਂਗਾ ਪੱਠੇ ਮੈਂ ਜ਼ਿਮੀਂਦਾਰ ਦੇ।
ਆਹੋ।
ਹੂੰ। ਮੈਂ ਵੀ ਜਾਵਾਂ,
ਚੱਲ ਫਿਰ ਜਾ। ਹਾਂ।
ਦਾਤੀ ਮੇਰੀ ਬਾਹਰ ਹੀ ਆ ਖਰੇ।
ਬਾਹਰ ਹੀ ਹੋਣੀ।
ਹੂੰ।
ਚੱਲ ਚੰਗਾ ਹੀ ਆ ਉੱਦਾਂ, ਇਹ ਵੀ ਕੰਮ ਮਿਲ ਗਿਆ ਵਾ ਤੇ ਚੱਲ ਉੱਧਰੋਂ ਵੀ 100 ਰੁਪਈਆ ਮਿਲ ਜਾਣਾ ਵਾ। ਚੱਲ ਹੋਰ ਨਹੀਂ ਹੋਊਗਾ ਤੇ ਮੁੰਡੇ ਦਾ ਟਰੈਕਟਰ ਹੀ ਆਊਗਾ।
ਚੰਗੀ ਗੱਲ ਕੀਤੀ ਉਹ ਬੰਦੇ ਨੇ ਯਾਰ, ਅੱਜ ਆਇਆ ਹੀ ਨਹੀਂ ਗਾ। ਮੈਂ ਤਾਂ ਚੱਲ ਮਾੜੀ ਮੋਟੀ ਤੂੜੀ ਪਾਤੀ ਆ ਤੇ ਆ ਗਈਏ ਤੂੜੀ ਵੀ ਨਹੀਂ ਖਾਣ ਡਈਆਂ ਤੇ ਅੱਜ ਆਇਆ ਹੀ ਨਹੀਂ। ਖਰਿਆ ਕਿੱਥੇ ਚਲ ਗਿਆ ਈ ਉਹ? ਇਹਨੂੰ ਨਾ ਕਿਤੇ ਬਿਮਾਰੀ ਪੈ ਗਈ ਹੋਵੇ ਲਾਡੀ ਨੂੰ। ਚੁੱਕਣਾ ਤੇ ਇਹਨੇ ਹੀ ਦਿੱਤੀ ਹੋਣੀ ਆ, ਚੁੱਕਣਾ ਤੇ ਆਂਦੇ ਪੱਥਰ ਪਾੜ ਦਿੰਦੀ ਆ। ਇਹਨੇ ਬੰਦਾ ਹੀ ਮੇਰਾ ਨਹੀਂ ਆਉਣੋਂ ਹਟਾਤਾ ਹੀ। ਨਹੀਂ ਉਹ ਤੇ ਹੋਰ ਹੀ ਕੋਈ ਆ। ਖਰਿਆ ਕਦੋਂ ਕੁ ਨੂੰ ਆਉਣਾ, ਪਰ ਇਹ ਟਾਈਮ ਨੂੰ ਤੇ ਉਸ ਵਾਸਤੇ ਆ ਜਾਂਦਾ ਸੀ। ਹੁਣ ਤੇ ਟਾਈਮ ਹੀ ਵਾਹਵਾ 10 11 ਵੱਜ ਗਏ ਹੋਣੇ ਮੇਰਾ ਖਿਆਲ। ਲੈ 10 10:30 ਹੋ ਗਈ, ਆਇਆ ਹੀ ਨਹੀਂ ਗਾ। ਕੀ ਕਰੇ ਬੰਦਾ?
ਡੀਕਲਾ ਡੀਕਲਾ ਢਾਕਾਂ ਦੇ ਹੱਥ ਰੱਖ ਕੇ ਹੈਂ, ਉਹ ਨਾ ਮੁੜਿਆ। ਸਾਡੇ ਚੱਟੇ ਤੇ ਦਰਖਤ ਨਹੀਂ ਹਰੇ ਹੋਏ, ਉਹ ਕਿੱਥੋਂ ਮੁੜ ਆਊਗਾ? ਜਿੰਨੀ ਉਹਨੂੰ ਚੁੱਕਣਾ ਦਿੱਤੀ ਆ ਉਹ ਨਾ ਮੁੜਿਆ। ਸੁੱਟੋ ਹੁਣ ਗੋਹਾ ਤੇ ਕੱਢੋ ਧਾਰਾਂ ਤੇ ਬੰਨੋ ਨੱਕੇ। 120 ਰੁਪਈਆਂ ਦੇ ਵਿੱਚ ਬੰਦਾ ਭਾਲਦੇ ਆ। ਪਨੀਰ ਨਾਲ ਰੋਟੀ ਖਵਾ ਕੇ ਤੇ ਉਹਨਾਂ ਦਾ ਇਰਾਦਾ ਵੀ ਇਹ ਸਾਡਾ ਹੀ ਹੋ ਗਿਆ ਹੈ। ਉਹ ਚੁੱਕਣਾ ਤੇ ਪੱਥਰ ਪਾੜ ਦਿੰਦੀ ਆ। ਇਹ ਤੇ ਫੇਰ ਬੰਦਾ ਹੀ, ਉਹ ਨਾ ਮੁੜਿਆ। ਚਲੋ ਸੁੱਟੋ ਗੋਹੇ ਗਾਵੇ, ਲੈ ਨਜ਼ਾਰੇ ਹੁਣ ਵੇਂਦਾ ਵੇ ਜਿੱਦਾਂ ਗਾਂ ਗਵਾਈ ਗਵਾਚ ਗਈ ਹੁੰਦੀ ਆ। ਉਹ ਮਾਂ ਮਰ ਗਈ ਜਿਹੜੀ ਦਹੀਂ ਨਾਲ ਰੋਟੀ ਦਿੰਦੀ ਸੀ। ਭੁੱਲ ਜਾ ਹੁਣ ਉਹਨਾਂ ਦਿਨਾਂ ਨੂੰ। ਹੈਂ, ਕਾਬੂ ਸੱਜਣਾ ਆਏਗਾ ਆਏਗਾ ਸਾਡੇ। ਚੱਲ ਓਲੇ ਹੀ ਹੋ ਜਾਈਏ, ਇਹਨੇ ਸਾਡਾ ਹੀ ਨਾਂ ਲਾਈ ਜਾਣਾ, ਵੇਖ ਕੇ ਹੱਸਦਾ ਆ।
ਕੱਲ ਤੇ ਸਾਨੂੰ ਨਾ ਇਹਨੇ ਸੌਣ ਨਹੀਂ ਦਿੱਤਾ ਕਿਤੇ, ਮਨੇਰੇ ਹੀ ਬੈਲ ਖੜਕਾਤੀ। ਅੱਜ ਕਿੱਥੇ ਗਰਕ ਗਿਆ ਵਾ? ਅੱਜ ਆਇਆ ਹੀ ਨਹੀਂਗਾ। ਆਇਆ ਨਹੀਂਗਾ? ਕਿੱਥੇ ਆ ਉਹ?
ਹੈ ਆਇਆ ਹੀ ਨਹੀਂ ਗਾ ਤੇ ਮੈਂ ਡੀਕਣ ਡਿਆ।
ਕਿੱਥੇ ਆਇਆ ਨਹੀਂ ਉਹ? ਤੇ ਕੱਲ ਵੇਲਾ ਨੇ ਮਨੇਰੇ ਬੈਲ ਖੜਕਾਤੀ।
ਕੱਲ ਖਰਿਆ ਇਹਨੂੰ ਕੀ ਭੂੜ ਲੜ ਗਏ ਸੀ, ਕੱਲ ਤੇ ਛਵਾਤੇ ਆ ਗਿਆ ਸੀ।
ਆ ਗਿਆ ਤੇ ਹੁਣ ਅੱਜ ਲੜੇ ਆ, ਕੱਲ ਨਹੀਂ ਲੜੇ, ਹੁਣ ਤੇ ਅੱਜ ਲੜੇ ਜਿਹੜਾ ਆਇਆ ਨਹੀਂਗਾ।
ਹੁਣ ਫਿਰ
ਫਿਰ ਮੈਂ ਤੇ ਕੱਲ ਨਿਆਣੇ ਦਾ ਕਰਕੇ ਕਿਹਾ ਸੀ ਨਾ ਵੀ ਤੁਸੀਂ ਨਿਆਣੇ ਨੂੰ ਪੈਸੇ ਦੇ ਤੇ 20 ਰੁਪਏ ਤੇ ਕੋਈ ਗੱਲ ਨਹੀਂ, ਤੇ ਤੁਸੀਂ ਅੱਜ ਫੇਰ ਦਓ ਜਿਆਦੇ ਜਿਆਦੇ ਕਰ ਕਰਕੇ, ਤੇ ਤਾਂਹੀਓ ਤੇ ਫਿਰ ਉਹਨੇ ਆਇਆ ਨਹੀਂ।
ਹਾਂ ਆਊਗਾ ਤੇ ਮੈਂ ਦਊਂਗਾ।
ਮੇਰੀ ਗੱਲ ਸੁਣੋ, ਸਾਈਕਲ ਨਹੀਂ ਦਿੱਤਾ ਜਿਹੜਾ, ਉਹਦੇ ਕਰਕੇ ਤੇ ਨਹੀਂ ਕਿਤੇ ਹੋ ਗਿਆ ਗੁੱਸਾ ਉਹਨੇ ਕਰ ਲਿਆ?
ਹਾਂ ਕੀ ਪਤਾ ਹੁਣ ਮੈਨੂੰ, ਮੈਂ ਹੈ ਉਹ ਤੇ ਗੱਲ ਮੈਂ ਵੀ ਸੋਚੀ ਜਾਂਦਾ, ਆਪਣੇ ਮਨ 'ਚ ਹੀ ਆਪਾਂ ਸੋਚਾਂ ਸੋਚੀ ਜਾਂਦੇ ਆ। ਮੈਂ ਤੈਨੂੰ ਆਨਾ ਸੀ ਵੀ ਸਾਈਕਲ ਦੇ ਦਈਏ ਉਹਨੂੰ, ਖਰਿਆ ਮਨ 'ਚ ਉਹ ਆਂਦਾ ਹੋਣਾ ਵੀ ਮੈਂ ਸਾਈਕਲ ਕੀ, ਇੱਕ ਨਗੂਣੀ ਚੀਜ਼ ਸਾਈਕਲ ਮੰਗ ਲਿਆ ਤੇ ਮੈਨੂੰ ਦਿੱਤਾ ਨਹੀਂਗਾ।
ਮੈਂ ਇਹੋ ਸੋਚ, ਉਹੋ ਹੀ ਗਲਤੀ ਹੋ ਗਈ ਨਾ।
ਹੈਂ
ਚੱਲ ਦੇ ਦਿੰਦੇ ਤੇ ਇੱਕ ਗੱਲੋਂ ਚੰਗਾ ਵੀ ਹੋ ਗਿਆ, ਤੇ ਜੇ ਸਾਈਕਲ ਦੇ ਦਿੰਦੇ ਤੇ ਸਾਈਕਲ ਵੀ ਜਾਂਦਾ ਰਹਿਣਾ ਸੀ ਨਾਲ ਹੀ, ਜਿਹੜਾ ਆਇਆ ਨਹੀਂ ਹੁਣ ਸਵੇਰ ਦਾ।
ਹਾਂ ਕੀ ਪਤਾ ਹੁਣ ਕੀ ਹੋਇਆ ਤੇ ਕੀ ਨਹੀਂ।
ਤੇ ਆਹ ਜਿਹੜੇ ਗਵਾਂਢੀ ਆ ਇਹ ਵੀ ਬਹਿ ਗਏ ਹੋਣੇ ਜੜਾਂ 'ਚ।
ਹਾਂ ਇਹੋ ਤੇ ਸ਼ੱਕ ਮੈਨੂੰ ਮਾਰੀ ਜਾਂਦਾ,
ਸ਼ੱਕ ਇੱਕ ਨਹੀਂ ਨਾ, ਸ਼ੱਕ ਤੇ ਸਾਨੂੰ ਹੁਣ ਕਈ ਆ, ਸ਼ੱਕ ਦੀਆਂ ਸੂਈਆਂ ਤੇ ਸਾਡੀਆਂ ਸਾਰ ਚਫੇਰੇ ਘੁੰਮਣ ਡਈਆਂ ਵਾ।
ਮੈਨੂੰ ਲੱਗਦਾ ਇਹਨੇ ਉਹਦੇ ਕੰਨ 'ਚ ਕਿਤੇ ਫੂਕ ਫਾਕ ਮਾਰੀ ਤੇ ਤਾਂ ਹੀ ਨਹੀਂ ਉਹ ਆਇਆ। ਖਰਿਆ ਕੀ ਪਤਾ।
ਪਰ ਇੱਥੋਂ ਬੜਾ ਖੁਸ਼ ਗਿਆ ਸੀਗਾ, ਇੱਥੇ ਤੇ ਅਸੀਸਾਂ ਦਿੰਦਾ ਗਿਆ, ਰੋਟੀ ਪਾਣੀ ਖਾ ਕੇ ਬੜੇ ਮਜ਼ੇ ਨਾਲ ਗਿਆ, ਪੈਸੇ ਫੜ ਕੇ ਉਹਨੂੰ ਕਿੰਨਾ ਚਾਅ ਚੜਿਆ, ਕਿੰਨੀ ਕਿੰਨੀ ਵਾਰ ਉਹ ਪੈਸੇ ਲੈ ਕੇ ਮੱਥੇ ਨੂੰ ਲਾਉਂਦਾ ਵਾ।
ਦਵਿੰਦਰ ਉਹ ਸੀਸਾਂ ਜਦੋਂ ਦਿੰਦਾ ਨਾ, ਮੇਰੇ ਮਨ 'ਚ ਆਉਂਦਾ ਇਹ ਗਰੀਬ ਨਹੀਂਗਾ, ਗਰੀਬ ਅਸੀਂ ਆ ਜਿੱਦਾਂ, ਕਿਉਂਕਿ ਉਹ ਤੇ ਸਾਨੂੰ ਸੀਸਾਂ ਦਿੰਦਾ, ਮਹਾਰਾਜ ਨੂੰ ਕਹਿੰਦਾ ਵੀ ਮਹਾਰਾਜ ਇਹਨਾਂ ਨੂੰ ਜ਼ਿਆਦਾ ਦੇ, ਮਹਾਰਾਜ ਕੋ ਸਾਡੇ ਵਾਸਤੇ ਮੰਗ ਕੇ ਲੈ ਕੇ ਦੇਣ ਡਿਆ, ਮਹਾਰਾਜ ਅਰਦਾਸਾਂ ਉਹ ਕਰਦਾ, ਉਹਦੇ ਵਿੱਚ ਫਿਰ ਉਹ ਗਰੀਬ ਥੋੜਾ, ਉਹ ਥੋੜਾ ਹੋਇਆ, ਗਰੀਬ ਤੇ ਅਸੀਂ ਹੋਏ ਹੈਂ।
ਆਹੋ ਦੇ, ਆਹੋ ਨਹੀਂ ਹੋਏ ਤੇ ਜਾਂ ਕਿਤੇ ਪੈਸੇ ਤੇ ਨਹੀਂ ਸੁੱਟ ਗਿਆ ਮਰ ਜਾਣਾ।
ਪਤਾ ਨਹੀਂ ਨਾ ਤੇ ਮੈਂ ਉਹਨੂੰ ਪੁੱਛਿਆ ਹੀ ਆ ਵੀ ਤੂੰ ਪੈਗ ਪੁੱਗ ਲਾ ਲੈਣਾ ਵਾ, ਕੀ ਪਤਾ ਹੁਣ ਕੀ ਹੋਇਆ ਕੀ ਨਹੀਂ। ਤੇ ਮੈਂ ਨਹੀਂ ਤੇ ਵੇਖ ਕੇ ਨਾ ਆਵਾਂ, ਹੈ ਉਹ ਤੇ ਪਿੰਡ ਵਾਲਾ।
ਨਹੀਂ ਵੇਖਣ ਤੇ ਚਲ ਜਿਓ, ਮੈਂ ਇੱਧਰ ਨਾ ਜਾਵਾਂ ਲਾਡੀ ਘਰ
ਹਾਂ ਇੱਧਰ ਤੂੰ ਮੁੜ ਕੇ ਫਿਰ ਆਡਾ ਲਾਉਣ ਜਾਣਾ ਹੁਣ, ਤੂੰ ਲਾਡੀ ਘਰ ਕਰਨ ਜਾਣਾ।
ਤੇ ਅੱਜ ਤੇ ਉਹ ਆ ਗਈ ਸੀ ਨਾ ਭੱਜੀ, ਫਿਰ ਮੈਂ ਹੁਣ ਕਹੂੰਗੀ ਨਾ ਲਾਡੀ ਨੂੰ ਵੀ ਖਿਲਾਰ ਖਿਲਾਰ ਕੇ ਉਹਨਾਂ ਗੱਲਾਂ ਕਰਦਾ ਹਾਂ।
ਦਵਿੰਦਰ ਆਂਦੇ ਆ ਵੀ ਅੱਖੀਂ ਵੇਖੀ ਤੇ ਕੰਨੀ ਸੁਣੀ ਤੇ ਫਿਰ ਕਿਸੇ ਦੇ ਘਰ ਜਾ ਕੇ ਗੱਲ ਕਰੀਦੀ ਆ।
ਤੇ ਤੁਸੀਂ ਅੱਖੀਂ ਵੇਖ ਕੇ ਗਏ ਕੱਲ, ਜਦੋਂ ਤੁਸੀਂ ਕੱਲ ਲਾਡੀ ਨਾਲ ਰੌਲਾ ਪਾਇਆ ਸੀ, ਅੱਖੀਂ ਵੇਖਿਆ ਤੁਸੀਂ?
ਅਸੀਂ ਵੇਖਿਆ ਵਾ ਕੌਣ? ਉਦੋਂ ਤੇ ਮੈਂ ਵੇਖਿਆ ਸੀ ਉਹਦੇ ਲਾਗੇ ਖਲੋਤਾ ਸੀ,
ਖਲੋਤਾ ਹੀ ਵੇਖਿਆ, ਸੁਣੀਆਂ ਤੇ ਨਹੀਂ ਨਾ, ਤੇ ਕੀਪਤਾ ਜਿਹੜੀਆਂ ਕੀਤੀਆਂ ਆਪੇ ਬਾਕੀ ਪਊਗੀ ਉਹਦੇ ਘਰ ਦੀ।
ਮੈਨੂੰ ਉਹਦਾ ਸਾਰਾ ਪਤਾ ਸੀ ਵੀ ਇਹਨੇ ਪੱਟੀ ਬੰਦੇ ਨੂੰ ਪੜਾਉਣੀ ਪੜਾਉਣੀ, ਮੈਂ ਤਾਂ ਗਿਆ ਸੀ। ਤੇ ਹੁਣ ਤਾਂ ਨਹੀਂ ਨਾ ਅਸੀਂ ਵੇਖਿਆ ਕੁਛ ਵੀ, ਉਹ ਆਖਣਗੇ ਵੀ ਤੁਸੀਂ ਵੇਖਿਆ ਕੁਛ। ਅੱਗੇ ਉਹ ਘਰ ਅੜ ਕੇ ਖੁੰਬ ਠੱਪ ਗਏ ਸਾਡੀ ਤੇ ਮੁੜ ਕੇ ਉੱਥੇ ਜਾ ਕੇ ਠਪਾ ਮੀ ਹੁਣ ਖੁੰਬੋਂ ਆਪਣੀ
ਨਹੀਂ ਤੇ ਹੁਣ ਤੁਸੀਂ ਮੇਰੀ ਗੱਲ ਸੁਣੋ, ਜੇ ਬੰਦਾ ਨਹੀਂ ਆਇਆ ਤੇ ਹੁਣ ਤੁਸੀਂ ਪੱਠੇ ਪੁੱਠੇ ਪਾਓ।
ਪਾਤੀਆਂ ਤੂੜੀ ਤਾੜੀ ਪਾਤੀ, ਹੁਣ ਇੱਕ ਹੱਥ ਤੇ ਸੁੱਟ ਦਿੱਤੀ ਆ। ਮੈਂ ਤਾਂ ਆਖਿਆ ਚੱਲ ਆ ਹੀ ਜਾਣਾ ਉਹਨੇ, ਆ ਹੀ ਜਾਣਾ, ਆਇਆ ਹੀ ਨਹੀਂ।
ਬੜਾ ਔਖਾ ਕੰਮ ਹੋ ਗਿਆ ਵਾ ਇਹ ਤੇ। ਨਿਆਣਿਆਂ ਦਾ ਫੋਨ ਆਇਆ ਤੇ ਮੈਂ ਦੱਸਿਆ ਉਹਨਾਂ ਨੂੰ ਵੀ ਇਦਾਂ ਕਰਕੇ ਹਰਜੀਤ ਨੂੰ, ਮੈਂ ਹਰਜੀਤ ਮੁੰਡਾ ਰੱਖ ਲਿਆ ਵਾ, ਬੜਾ ਸੋਹਣਾ ਵਾ, ਉਹ ਤੇ ਸਾਡੇ 'ਚ ਹੀ ਰਲਣ ਡਿਆ ਪਿਆ ਵਾ, ਬੜਾ ਚੰਗਾ ਵਾ, ਤੇਰੇ ਡੈਡੀ ਨੇ ਇਦਾਂ ਨਿਆਣੇ ਵਾਸਤੇ ਪੈਸੇ ਦਿੱਤੇ।
ਹਾਂ ਹਾਂ ਹਾਂ
ਹਰਜੀਤ ਆਂਦਾ ਮੰਮੀ ਜਿਹੜਾ ਗਰੀਬ ਦਾ ਮੂੰਹ ਹੁੰਦਾ ਉਹ ਗੁਰੂ ਦੀ ਗੋਲਕ ਹੁੰਦੀ ਆ, ਤੇ ਗੁਰੂ ਘਰ ਨਾ ਬੇਸ਼ੱਕ ਪੈਸੇ ਚੜਾਓ ਤੇ ਉਹਨੂੰ ਜ਼ਿਆਦੇ ਪੈਸੇ ਦਿਓ ਤੇ ਉਹ ਕੰਮ ਕਰੂਗਾ।
ਸਹੀ ਗੱਲ ਆ। ਉਹਨੂੰ ਮੈਂ ਤਾਈਓ ਇਹ ਦੇਣ ਡਿਆ ਉਹਨੂੰ ਜ਼ਿਆਦਾ ਹੀ।
ਤੇ ਮੈਂ ਤੇ ਮੁੰਡੇ ਦੀਆਂ ਗੱਲਾਂ ਦਾ ਤੇ ਪੂਰਾ ਸੱਚ ਮੈਨੂੰ ਆ ਗਿਆ, ਤੇ ਮੈਂ ਹਾਂ ਅੱਜ ਆਇਆ ਤਾਂ ਅੱਜ ਉਹਨੂੰ ਪੈਸੇ ਵੱਧ ਦੇਣੇ ਆ।
ਉਹ ਵੱਧ ਵੀ ਦੇ ਦੇਣੇ ਸੀ, ਹੁਣ ਆ ਜਾਂਦਾ ਤੇ ਤਾਂ ਹੀ ਨਾ। ਹੁਣ ਪਤਾ ਨਹੀਂ ਗੱਲ ਹੋਈ ਤੇ ਹੋਈ ਕੀ, ਮੈਂ ਨਾ ਠੀਕ ਹੋਵੇ ਸਹੀ।
ਤੇ ਚੱਲ ਜਾਓ ਫਿਰ, ਮੋਟਰਸਾਈਕਲ ਫੜੋ ਤੇ ਜਾਓ ਵੇਖ ਆਓ, ਵੇਖ ਆਓ।
ਜੇ ਨਹੀਂ ਤੇ ਮੈਂ ਜਾਣਾ ਫਿਰ ਵੇਖ ਕੇ ਆ ਜਾਣਾ। ਤੇ ਹੁਣ ਮੈਨੂੰ ਘਰ ਦਾ ਤੇ ਚਲੋ ਨਹੀਂ ਪਤਾ, ਪੁੱਛ ਪੁੱਛ ਕੇ ਚੱਲ ਜੂੰਗਾ। ਮਹਿੰਗਾ ਹੀ ਨਾਂ ਲਿਆ ਇਹਨਾਂ ਨੇ।
ਆਹੋ, ਮਹਿੰਗਾ ਹੀ ਆਂਦਾ ਸੀਗਾ।
ਆਹੋ, ਮੈਂ ਜਾਣਾ ਵਾਂ ਫਿਰ। ਹੁਣ ਤੂੰ ਨਾ ਮਗਰੋਂ ਕਿਤੇ ਇਹ ਨਾ ਹੋਵੇ ਮੈਂ ਉਧਰ ਚੱਲ ਜਾ ਤੇ ਤੂੰ ਲਾਡੀ ਘਰ ਚੱਲ ਜਾਈਂ। ਚੱਲਣਾ ਜਾਵੀਂ, ਅੰਦਰ ਬਹਿ ਜਾ ਅਰਮਾਨ ਨਾਲ।
ਚੰਗਾ।
ਆਹੋ,
ਵਾਕਿਆ ਮੈਂ ਚੱਲ ਜਾਣਾ ਸੀ ਉਤਨਾ ਲਾਡੀ ਘਰ। ਅੱਜ ਮੈਂ ਖੁੰਬ ਠੱਪ ਕੇ ਆਉਣੀ ਸੀ ਨਾ, ਤੇ ਜਿਹੜੀਆਂ ਤੁਸੀਂ ਚੜਾਈਆਂ ਸਾਡੇ ਤੇ ਕਰਦੇ ਆ ਨਾ, ਤੇ ਕਿਸੇ ਦਿਨ ਤੁਸੀਂ ਵੀ ਸਾਡੀ ਦਾੜ ਥੱਲੇ ਆਓਗੇ। ਪਰ ਹੁਣ ਮੈਨੂੰ ਮਨਾ ਕਰ ਗਿਆ ਵਾ, ਹੁਣ ਮੈਂ ਜਾਣਾ ਨਹੀਂਗਾ। ਜੇ ਹੁਣ ਬੰਦਾ ਨਾ ਲੱਭਾ, ਨਾ ਸਾਡੇ ਆਇਆ ਉਹ, ਫੇਰ ਵੇਖੀ ਇਹਨਾਂ ਦਾ ਲਾਡੀ ਉਹਨਾਂ ਦਾ ਕੀ ਹਾਲ ਹੁੰਦਾ।
ਹਾਂਜੀ ਠੇਕੇਦਾਰ ਜੀ, ਕਿੱਥੇ ਰੱਖਣਾ ਵਾ?
ਇੱਥੇ ਰੱਖ ਦੇ।
ਆ ਲਓ ਜੀ।
ਕਿੰਨਾ ਖਲਾਰਾ ਪਿਆ, ਪੱਤੇ ਹੀ ਬੜੇ ਕਿਰਦੇ ਆ। ਤੇ ਕੱਲ ਮੀਂਹ ਪੈਂਦਾ ਸੀਗਾ, ਝਾੜੂ ਫਿਰਿਆ ਹੀ ਨਹੀਂ।
ਇੱਥੇ ਕੁ ਜੇ ਆਂਦੇ ਸੀ ਵੀ ਇੱਥੇ ਕੁ ਜੇ ਘਰ ਵਾ ਤੇ ਉਹ ਕੁੜੀ ਬੈਠੀ ਆ ਝਾੜੂ ਮਾਰਨ ਡਈ। ਇਹਨੂੰ ਪੁੱਛਾਂ ਭਲਾ ਇਹੋ ਹੀ ਆ ਘਰ ਮਹਿੰਗੇ ਦਾ। ਸਾਈਡ ਤੇ ਕਰਦਾ ਮਾੜਾ ਜਿਹਾ, ਕੋਈ ਲੰਘ ਹੀ ਜਾਂਦਾ ਗੱਡੀ ਗੁੱਡੀ ਵਾਲੇ। ਇਹਨੇ ਬੰਦੇ ਨੇ ਅੱਜ ਹੱਦ ਕਰ ਦਿੱਤੀ, ਉਹ ਆਇਆ ਹੀ ਨਹੀਂ। ਚੱਲ ਪੁੱਛ ਲੈਨੇ ਕੁੜੀ ਨੂੰ ਘਰ ਤੇ ਪਹਿਲੋਂ ਪੁੱਛੀਏ ਇਹੀ। ਪੁੱਤ।
ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ ਪੁੱਤ। ਇਹ ਮਹਿੰਗੇ ਦਾ ਘਰ ਇਹੀ ਆ?
ਹਾਂਜੀ, ਇਹੀ ਆ।
ਅੱਛਾ ਅੱਛਾ। ਤੇ ਪੁੱਤ ਉਹ ਨਾ ਸਾਡੇ ਨਾ ਜਾਂਦਾ ਹੁੰਦਾ ਕੰਮ ਕਰਨ, ਪੱਠੇ ਵੱਢ ਕੇ ਆਉਂਦਾ ਹੁੰਦਾ ਸੀ ਸਾਡੇ।
ਅੱਛਾ, ਤੁਹਾਡੇ ਜਾਂਦੇ ਆ?
ਸਾਡੇ ਜਾਂਦਾ ਸੀ ਪੱਠੇ ਵੱਢ ਕੇ ਤੇ ਮੁੜ ਕੇ ਉਹਨੇ ਦਿਹਾੜੀ ਚਲ ਜਾਂਦਾ ਸੀ।
ਹਾਂਜੀ।
ਤੇ ਅੱਜ 10 11 ਵੱਜ ਗਏ, 11 ਵੱਜ ਗਏ ਆ ਤੇ ਆਇਆ ਹੀ ਨਹੀਂ ਅੱਜ, ਕੀ ਗੱਲ ਹੋਈ ਆ?
ਅੱਜ ਨਾ ਇੱਕ ਇੱਥੇ ਠੇਕੇਦਾਰ ਆ ਤੇ ਉਹ ਕਹਿੰਦਾ ਮੈਨੂੰ ਬੰਦਾ ਨਹੀਂ ਮਿਲਿਆ ਤੇ ਉਹ ਧੱਕੇ ਨਾਲ ਹੀ ਲੈ ਗਏ ਸਵੇਰੇ।
ਅੱਛਾ
ਆਉਣਾ ਤੇ ਤੁਹਾਡੇ ਹੀਗਾ ਤੇ ਕਹਿਣ ਤੇ ਦਿਆ ਸੀ ਉਦਾਂ ਵੀ ਮੈਂ ਵਿੱਚੋਂ ਟਾਈਮ ਕੱਢ ਕੇ ਤੇ ਪੱਠੇ ਵੱਢ ਆਊਂ ਉਹਨਾਂ ਦੇ।
ਅੱਛਾ ਅੱਛਾ। ਮੈਂ ਤੇ ਪੁੱਤ ਸਗੋਂ ਆਖਣ ਡਿਆ ਵੀ ਪੱਕਾ ਹੀ ਮੇਰੇ ਨਾਲ ਰਹਿ ਪਏ ਵੀ ਬੱਚੇ ਸਾਡੇ ਪੁੱਤ ਬਾਹਰ ਵਾ ਤੇ ਦੋ ਤਿੰਨ ਡੰਗਰ ਵਾ ਸਾਡੇ ਕੋਲ, ਤੇ ਅਸੀਂ ਬਸ ਦੋਵੇਂ ਮੀਆਂ ਬੀਵੀ ਰਹਿੰਦੇ ਆ।
ਹਾਂਜੀ। ਹਾਂਜੀ। ਹਾਂਜੀ।
ਤੇ ਸਾਡਾ ਮਨ ਸੀ ਵੀ ਚੱਲ ਪੱਕਾ ਹੀ ਰੱਖ ਲੈਨੇ ਇਹਨੂੰ, ਵੀ ਇਹ ਵੀ ਕੰਮ ਇਹਦਾ ਸਾਨੂੰ ਚੰਗਾ ਲੱਗਾ।
ਅੱਛਾ।
ਤੇ ਤਾਂ ਸਾਡਾ ਮਨ ਵੀ ਇਹਨੂੰ ਪੱਕਾ ਰੱਖ ਲਈਏ।
ਠੀਕ ਆ। ਆਹ ਤੁਸੀਂ ਕਰ ਲਿਓ ਗੱਲ, ਤੁਸੀਂ ਗੱਲ ਕਰ ਲਿਓ।
ਵੀ ਜਦੋਂ ਤੇ ਹੋਰ ਹੈ ਤੇ ਅੱਜ ਕਰਨੀ ਸੀ ਗੱਲ ਤੇ ਅੱਜ ਗਿਆ ਹੀ ਨਹੀਂ ਸਾਡੇ।
ਨਹੀਂ ਆਉਣਾ ਤੁਹਾਡੇ, ਕਹਿੰਦੇ ਵਿੱਚੋਂ ਟਾਈਮ ਕੱਢ ਕੇ ਤੇ ਪੱਠੇ ਵੱਢ ਕੇ ਆਉਣੇ ਆ।
ਅੱਛਾ, ਮੈਂ ਤੇ ਪੁੱਛਦਾ ਪੁਛਾਉਂਦਾ ਆਇਆ, ਨਾ ਕੋਈ ਦੱਸੇ ਪਿੰਡ ਦਾ, ਤੇ ਚਲੋ ਪਤਾ ਹੈ ਵੀ ਇੱਥੇ ਪਿੰਡ ਵਾ।
ਹਾਂਜੀ। ਹਾਂਜੀ।
ਉਹ ਮੈਂ ਮਹਿੰਗਾ ਮਹਿੰਗਾ ਆਖੀ ਜਾਵਾਂ, ਉਹ ਗਾੜੀ ਉਹ ਨਿਆਣੇ ਮੁੰਡੇ ਨੌਜਵਾਨ ਅੱਜ ਕੱਲ੍ਹ ਸਮਝਦੇ ਨਹੀਂ ਬਜ਼ੁਰਗਾਂ ਨੂੰ ਕੁਛ ਵੀ। ਉਹ ਮੈਨੂੰ ਆਂਦੇ ਮਹਿੰਗਾ ਤਾਂ ਇੱਥੇ ਹੈ ਨਹੀਂ, ਇੱਥੇ ਸਸਤੇ ਹੀ ਆ ਸਾਰੇ। ਐਦਾਂ ਮੈਨੂੰ ਗਾੜੀ ਟੀਚਰਾਂ ਕਰਨ।
ਹਾਂਜੀ।
ਫਿਰ ਮੈਂ ਉਹਨਾਂ ਨੂੰ ਹੁਲੀਆ ਹਲੀਆ ਜਿਹਾ ਦੱਸਿਆ। ਫਿਰ ਆਂਦੇ ਬਾਪੂ ਉਹ ਗਾਂਹ ਚੱਲ ਜਾ, ਰੁੱਖਾਂ ਜਿਹਿਆਂ ਦੇ ਵਿੱਚ ਹੀ ਉਹ ਘਰ ਉਹਨਾਂ ਦਾ।
ਅੱਛਾ।
ਤੇ ਆਂਦਾ ਉਹਦੇ ਕੋਲ ਕੀ ਲੈਣਾ ਤੂੰ? ਉਹਨਾਂ ਦਾ ਇਰਾਦਾ ਵੀ ਖਰੇ ਪੈਸੇ ਪੂਸੇ ਲੈ ਆਇਆ ਹੋਣਾ ਵਾ ਤੇ ਮਗਰ ਆਇਆ ਹੋਣਾ ਬਾਪੂ ਵੀ ਮੇਰੇ ਪੈਸੇ ਦੇ। ਉਹ ਇੱਕ ਆਖੇ ਉਹ ਬਾਪੂ ਨੇ ਨਹੀਂ ਪੈਸੇ ਦੇਣੇ ਤੇਰੇ, ਬਾਪੂ ਨੇ ਨਹੀਂ ਤੇਰੇ ਪੈਸੇ ਦੇਣੇ। ਉਹ ਮਗਰੋਂ ਏਦਾਂ ਮੈਨੂੰ ਆਖੀ ਜਾਣ। ਉਹ ਮੈਂ ਕਿਹਾ ਪੁੱਤ ਮੈਂ ਪੈਸੇ ਲੈਣ ਨਹੀਂ ਆਇਆ, ਮੈਂ ਤੇ ਉਦਾਂ ਆਇਆ ਵਾਂ ਕੰਮ ਹੀ ਉਹਦੇ ਨਾਲ ਹੀ, ਮੈਂ ਤਾਂ ਕਰਕੇ।
ਆਹੋ ਅੰਕਲ ਜੀ, ਫਿਰ ਗਰੀਬੀ ਕਰਕੇ ਸਾਰੇ ਮਜ਼ਾਕ ਤੇ ਕਰਦੇ ਹੀ ਆ ਨਾ।
ਮਜ਼ਾਕ ਕਰਦੇ ਸੀ ਨਾ ਵੀ ਇਹ ਖਰੇ ਪੈਸੇ ਲੈ ਆਇਆ ਹੋਣਾ ਬਾਪੂ ਦੇ ਕਿਤੇ ਤੇ ਉਹ ਗਿਆ ਨਹੀਂ ਹੋਣਾ ਮੁੜ ਕੇ।
ਮਜ਼ਾਕ ਕਰਦੇ ਆ ਵੀ ਗਰੀਬੀ। ਹਾਂਜੀ।
ਮੈਂ ਕਿਹਾ ਨਹੀਂ ਪੁੱਤ ਪੈਸੇ ਨਹੀਂ ਗਏ, ਮੈਂ ਤੇ ਉਦਾਂ ਕੰਮ ਵਾ ਮੈਨੂੰ। ਆਂਦੇ ਉੱਥੇ ਰੁੱਖਾਂ ਜਿਹਾ ਜੀ ਘਰ ਹੀ ਉਹ ਚੱਲ ਜਾ, ਤੇ ਉੱਥੇ ਤਖਤ ਪੋਸ਼ ਜਿਹਾ ਡਿੱਠਾ ਹੋਣਾ ਹੀ ਇੱਕ। ਮੈਂ ਕਿਹਾ ਚਲੋ ਠੀਕ ਆ, ਕੋਈ ਨਹੀਂ ਚੱਲ ਜਾਂਗੇ।
ਠੀਕ।
ਤੇ ਪੁੱਤ ਫਿਰ ਹੁਣ ਪਤਾ ਨਹੀਂ ਨਾ ਤੁਹਾਡੇ ਕੋਲ ਕੋਈ ਫੋਨ ਵੀ ਹੈ ਨਹੀਂ ਕੋਈ, ਜਾਂ ਮੈਂ ਫੋਨ ਆ ਤੇ ਮੈਂ ਫੋਨ ਹੀ ਕਰ ਲੈਂਦਾ।
ਆ ਨਹੀਂ, ਫੋਨ ਤੇ ਹੈ ਨਹੀਂ ਕੋਈ ਵੀ ਨਾ।
ਚੱਲ ਅੱਛਾ ਕੋਈ ਨਹੀਂ
ਕੋਈ ਨਹੀਂ, ਉਹਨਾਂ ਨੇ ਚੱਲ ਜਾਣਾ ਵਾ, ਜੇ ਨਾ ਜਾਣਗੇ ਘਰ ਆਉਣਗੇ ਤੇ ਫਿਰ ਮੈਂ ਕਹੂੰਗੀ ਵੀ ਉਹਨਾਂ ਦੇ ਪੱਠੇ ਵੱਢ ਆਉਣ।
ਪੁੱਤ, ਸੁਣਾ ਜ਼ਰੂਰ ਦਵੀਂ ਚੰਗਾ।
ਹਾਂਜੀ, ਨਹੀਂ ਮੈਂ ਦੇ ਦੂੰਗੀ ਸੁਨਾ।
ਆਹੋ
ਹਾਂ, ਸਾਨੂੰ ਵੀ ਲੋੜ ਹੀ ਆ।
ਆਹ ਕੋਈ ਨਹੀਂ ਪੁੱਤ, ਕੋਈ ਨਹੀਂ, ਚਲੋ ਮਹਾਰਾਜ ਨੇ ਕਰਨਾ ਆਗੇ, ਅਸੀਂ ਕੌਣ ਹੁੰਦੇ ਆ।
ਹਾਂ, ਕੰਮ ਕਰਾਂਗੇ ਤੇ ਸਾਡਾ ਗੁਜ਼ਾਰਾ ਵਾ। ਹਾਂਜੀ।
ਤੇ ਇਹ ਆ ਜ਼ਰੂਰ ਮੇਰਾ ਸੁਨਾ ਦਵੀਂ ਪੁੱਤ, ਉਹ ਆਵੇ ਜ਼ਰੂਰ।
ਹਾਂਜੀ, ਨਹੀਂ ਦੇ ਦਾਂਗੇ।
ਤੇ ਇਹ ਆ ਵੀ ਸਾਡਾ ਕੰਮ ਫਿਰ ਨਾ ਹੁਣ ਰੁਕ ਗਿਆ, ਮੈਂ ਉਹਦੇ ਸਿਰ ਤੇ ਬੈਠਾ ਰਿਹਾ ਸਵੇਰ ਦਾ, ਉੱਥੇ ਮੈਂ ਵੀ ਨਹੀਂ ਵੱਡੇ, ਮੇਰੇ ਕੋਲ ਵੱਢ ਤੇ ਹੁੰਦੇ ਨਹੀਂਗੇ। ਤੇ ਚਲੋ ਮਾੜਾ ਮੋਟਾ ਮੈਂ ਤੇ ਡੰਗਰ ਹੀ ਗਾਂਹ ਪਿਛਾਂਹ ਕਰ ਸਕਦਾ।
ਹਾਂਜੀ।
ਤੇ ਇਹ ਵੀ ਜ਼ਰੂਰ ਸੁਣਾ ਦੇ ਦੀ।
ਹਾਂਜੀ, ਨਹੀਂ ਮੈਂ ਸੁਨੇਹਾ ਦੇ ਦਾਂਗੀ।
ਆਹ ਚੱਲ ਚੰਗਾ ਪੁੱਤ।
ਪਾਣੀ ਲਿਆਵਾਂ?
ਨਹੀਂ ਪੁੱਤ ਮੈਂ ਪਾਣੀ ਪੀ ਕੇ ਆਇਆ, ਮੈਂ ਚਾਹ ਪੀ ਕੇ ਆਇਆ।
ਅੱਛਾ।
ਚੰਗਾ ਪੁੱਤ ਓਏ, ਚੰਗਾ ਚੰਗਾ।
ਚੰਗਾ। ਉੱਦਾਂ ਨਾ ਇਹ ਤਾਂ ਨਾ ਅੰਕਲ ਜੀ ਨਾ ਰੱਬ ਦੇ ਨਾਂ ਵਾਲੇ ਹੀ ਲੱਗਦੇ ਆ, ਪੁੱਤ ਪੁੱਤ ਕਰਕੇ ਬੋਲਦੇ ਆ, ਨਹੀਂ ਤਾਂ ਗਰੀਬਾਂ ਨੂੰ ਤਾਂ ਕੋਈ ਨਹੀਂ ਇੱਦਾਂ ਬੋਲਦਾ। ਕਿੰਨੇ ਨਾ ਅਪਣਤ ਜੀ ਵਾਲੇ ਲੱਗੇ ਆ। ਉੱਦਾਂ ਧੋਖਾ ਤਾਂ ਨਹੀਂ ਕਰਦੇ, ਜਿੱਦਾਂ ਕਹਿਣ ਡਏ ਸੀਗੇ ਵੀ ਉਹ ਜਿਹੜਾ ਗੁਆਂਢੀ ਸਰਦਾਰ ਆ ਉਹ ਕਹਿੰਦਾ ਵਾ ਵੀ ਇੱਦਾਂ ਕਰਦੇ ਇੱਦਾਂ ਕਰਦੇ ਆ, ਮੈਨੂੰ ਨਹੀਂ ਲੱਗਦਾ ਵੀ ਇੱਦਾਂ ਕਰਦੇ ਹੋਣਗੇ। ਕਿੰਨਾ ਸੁਭਾਅ ਚੰਗਾ ਵਾ।